ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ। ਉਹ ਜੀ ਬਾਈ ਉਦੋਂ ਟਰਾਲਾ ਲੈ ਕੇ ਜੇ ਆਏ ਤੇ ਬਾਈ, ਤੇ ਅੱਜ ਕੈਬਨ ਵਾਲਾ ਟਰੈਕਟਰ ਇਹ ਵੀ ਤਿਆਰ ਹੋ ਗਿਆ ਹੋ ਗਿਆ ਬਾਈ ਨੇ ਟਾਈਮ ਨਾਲੇ ਦੇ ਦਿੱਤਾ ਤਕਰੀਬਨ, ਹਨਾ। ਬਾਈ ਨੇ ਜਦ ਕਿਹਾ ਤਾਂ ਵੀ ਜੀਰੀ ਵਢਾਈ ਤੇ ਵੀ ਪਹਿਲਾਂ ਪਹਿਲਾਂ ਤਿਆਰ ਕਰਕੇ ਦੇ ਦੇਣਾ, ਯਾਨੀ ਕਿ ਉਹੀ ਟਾਈਮ ਨਾਲ ਦੇ ਦਿੱਤਾ ਬਾਈ ਨੇ। ਬਣਾਈ ਵਧੀਆ ਚੀਜ਼ ਆ ਬਾਈ, ਏਸੀ ਕੂਲਿੰਗ ਬਹੁਤ ਆ ਬਾਈ। ਛੱਡਿਆ ਤਾਂ ਪਹਿਲਾਂ, ਬਾਕੀ ਹਨੇਰਾ ਨਹੀਂ ਹੁੰਦਾ ਉਰੇ, ਉਰੇ ਟਾਈਮ ਨਾਲੇ ਚੱਲ ਜਾਣਾ ਕੰਮ।
ਹੂੰ। ਬਸ ਚੱਲੇ।
ਹਾਂ ਚੱਲੋ।
ਉਹਦਾ ਨਾਲੇ ਪਹੁੰਚ ਵੀ ਘੰਟੇ 'ਚ ਜਾਣਾ, ਅੱਧੇ ਘੰਟੇ ਪੌਣੇ ਘੰਟੇ 'ਚ ਪਹੁੰਚ ਜਾਣਾ।
ਹਾਂ, ਉਹ ਤਾਂ ਮੋਰਿੰਡੇ ਦੇ ਨੇੜੇ ਹੀ ਆ ਬਾਈ, ਉਹ ਦੂਰ ਪੈ ਜਾਂਦਾ ਥੋੜ੍ਹਾ।
ਮੈਂ ਤੇਰੇ ਕਮੈਂਟਾਂ 'ਚ ਰੌਲਾ ਪਈ ਜਾਂਦਾ ਤਾਂ ਟਰੈਕਟਰ ਮਿਲਣਾ ਨਹੀਂ, ਮਿਲਣਾ ਨਹੀਂ, ਕਿ ਨਹੀਂ ਜੀ?
ਹਾਂ ਬਿਲਕੁਲ ਜੀ, ਇਹ ਗੱਲ ਜਮੀ ਸੱਚੀ ਹੈ ਇਹ।
ਕਿੰਨਾ ਕੁ ਲੇਟ ਕਰਤਾ ਤੈਨੂੰ ਹੁਣ?
ਨਹੀਂ, ਇਹਨਾਂ ਨੇ ਜਿੱਦਣ ਗੱਲ ਕਰਨੇ ਤੇ ਭਾਜੀ ਆਪਾਂ, ਇਹਨਾਂ ਨੇ ਜੀਰੀ ਚ ਕਿਹਾ ਤਾਂ ਮੈਨੂੰ।
ਹਾਂ, ਠੀਕ ਹੈ ਵੀ ਜੀਰੀ
ਜੀਰੀ ਵੱਢਣ ਤੋਂ ਪਹਿਲਾਂ ਗਿਆ ਵਾ ਨਹੀਂ।
ਜੀਰੀ ਵੱਢਣ ਤੋਂ ਪਹਿਲਾਂ ਦੀ ਗੱਲ ਹੋਈ ਦੀ ਆਪਣੀ,
ਇਹ ਕਹਿੰਦੇ ਵੀ ਜਿੱਦਣ ਤੇਰੀ ਜੀਰੀ ਵੱਢਣੀ ਆ ਉਹ ਤੋਂ ਪਹਿਲਾਂ ਲੈ ਜੀ।
ਹਾਂ
ਮਤਲਬ ਹਾਲੇ ਵੀ ਜੀਰੀ ਵੱਢਣ ਨੂੰ ਦਸ ਦਿਨ ਪਏ ਆ।
ਜੀਰੀ ਵੱਢਣ ਤੋਂ ਪਹਿਲਾਂ ਮਿਲ ਗਿਆ ਤੈਨੂੰ? ਇਹਨਾਂ ਨੇ ਅਕਤੂਬਰ ਚ ਕਿਹਾ ਤਾ ਵੀ ਅਕਤੂਬਰ ਤੇ ਆਪਣਾ, ਹਾਂ, ਪਹਿਲੇ ਹਫਤੇ ਮਿਲ ਜੂਗਾ।
ਪਏ ਆ ਹਲੇ ਪਹਿਲੇ ਹਫਤੇ। ਠੀਕ ਹੈ, ਚੱਲ ਜਣੀ ਸਤੰਬਰ 'ਚ ਮਿਲ ਗਿਆ ਹੁਣ।
ਅਸੀਂ ਥੋੜਾ ਜਿਹਾ ਟਰਾਲੇ ਕਰਕੇ ਜ਼ੋਰ ਪਾਉਂਦੇ ਤੇ ਟਰੈਕਟਰ ਤਿਆਰ ਹੋ ਗਿਆ ਤਾਂ ਟਰੈਕਟਰ
ਟਰੈਕਟਰ ਤਿਆਰ ਹੋ ਗਿਆ ਤਾਂ ਆਓ ਚਲਾ ਇਹਦਾ ਆਪਾਂ ਟਰਾਲਾ ਵੀ ਰੋਕ ਲੈਂਦਾ ਇੱਕ ਦਿਨ, ਪਰ ਚੱਲ ਕੋਈ ਨਹੀਂ, ਹੌਲੀ ਹੌਲੀ ਠੀਕ ਹੈ, ਸਹਿੰਦਾ ਸਹਿੰਦਾ ਜਾਂ ਠੀਕ ਹੈ।
ਇਹ ਕਹਿੰਦਾ ਵੀ ਫਿਰ ਨਜ਼ਰ ਲੱਗ ਜਾਂਦੀ ਹੈ ਨਾ ਵੀ ਮਤਲਬ ਸਾਰਾ ਕੁਝ ਨਵਾਂ ਨਵਾਂ ਜਿਹਾ ਇਕੱਠਾ ਹੋ ਜਾਂਦਾ।
ਹਾਂ ਹਾਂ ਬਾ ਬੰਨੀ ਵੇ ਡੋਰੀ ਠੀਕ ਹੈ, ਕਰਦੀ ਹੈ ਕੰਮ ਐ ਤਾਂ ਇਹ। ਠੀਕ ਹੈ। ਅੱਛਾ, ਕੀ ਵੀਰੇ ਸਿਸਟਮ ਦੱਸੋ ਇਹਦਾ, ਜਿਹੜਾ ਉਹ ਮੇਨ ਜਿਹਨੇ ਏਸੀ ਦਾ ਕੰਮ ਕਰਨਾ ਹੈ, ਕਿਹੜੀ ਕਿਹੜੀ ਕੰਪਨੀ ਦਾ? ਆ ਬੋਨਟ ਚੱਕ ਕੇ ਸਾਨੂੰ ਉਹ ਵੀ ਦਿਖਾਇਓ ਕਿੱਥੇ ਕਿੱਥੇ ਕਿਵੇਂ ਫਿਟਿੰਗ ਕਰੀ ਹੈ ਇਹਦੀ।
ਚੱਕ ਮਾੜਾ ਜਿਹਾ ਬੋਨਟ ਭਾਈ ਪਰਲੀ ਸਾਈਡ ਤੇ।
ਅੱਛਾ, ਇਹ ਲੱਗਿਆ ਕੰਪਰੈਸ਼ਰ ਇੱਥੇ, ਠੀਕ ਹੈ।
ਕੰਪਰੈਸ਼ਰ ਤਾਂ ਆਹ ਲੱਗ ਗਿਆ ਅੰਦਰ।
ਇੱਥੇ ਪੁਲੀ ਡਬਲ ਕਰਤੀ ਹੈ ਨਾ?
ਹਾਂਜੀ ਹਾਂ, ਪੂਰੀ ਡਬਲ ਕਰਨੀ ਪੈਂਦੀ ਹੈ, ਸਾਰੇ ਟਰੈਕਟਰਾਂ ਨੂੰ ਡਬਲ ਕਰਨੀ ਪੈਂਦੀ ਹੈ।
ਠੀਕ ਹੈ, ਇਹਦਾ ਮੇਨ ਕੰਮ ਇਹਦਾ ਹੀ ਹੈ।
ਇਹੀ ਹੈ ਮੇਨ ਤਾਂ, ਬਸ ਏਸੀ ਇਹੀ ਹੈ ਸਮਝ ਲਓ।
ਇਹ ਇੱਕ ਮਤਲਬ ਕਿਹੜੀ ਕੰਪਨੀ ਦਾ ਆ ਗਿਆ ਹੁਣ?
ਸੈਂਡਨ ਦਾ ਹੀ ਹੈ ਜੀ, ਵਿਕਾਸ ਸੈਂਡਨ ਇਹ ਹੈ।
ਕੀ ਇਹਦੀ ਜ਼ਿੰਮੇਵਾਰੀ, ਗਾਰੰਟੀ ਵਾਰੰਟੀ ਕੀ ਹੁੰਦੀ ਇਹਦੀ?
ਗਾਰੰਟੀ ਵਾਰੰਟੀ ਕਿਸੇ ਚੀਜ਼ ਦੀ ਨਹੀਂ ਆਉਂਦੀ, ਪਰ ਆਪਾਂ ਦੇ ਦੇਣੇ ਇੱਕ ਸਾਲ ਦੀ।
ਇੱਕ ਸਾਲ ਦੀ, ਠੀਕ ਹੈ।
ਕਿਉਂ ਮੈਨੂੰ ਪਤਾ ਵੀ ਕੁਝ ਨਹੀਂ ਵਿਗੜਦਾ, ਦਸ ਬਾਰਾਂ ਬਾਰਾਂ ਸਾਲ ਤਾਂ ਲੋਕਾਂ ਦੇ ਚੱਲਦਿਆਂ ਨੂੰ ਹੋ ਗਏ, ਕੁਝ ਨਹੀਂ ਵਿਗੜਦਾ ਇਹਦਾ, ਪਹਿਲੀ ਗੱਲ ਤਾਂ ਇਹ ਹੈ।
ਹੂੰ
ਬਾਕੀ ਇਹਦੀ ਕੇਅਰ ਕੁਝ ਨਹੀਂ ਹੈਗੀ,
ਮੇਨ ਇਹਦੀ ਕੋਈ ਕੇਅਰ ਕਿਉਰ ਕਿਵੇਂ ਰੱਖਣੀ ਪੈਂਦੀ ਹੈ? ਜਿਵੇਂ ਆਪਾਂ ਇਹਨੂੰ ਪਰਚਾਉਣਾ ਹੁੰਦਾ ਵੀ ਧੋਣ ਲੱਗੇ ਸਿੱਧਾ ਨਾ ਪਾਣੀ
ਨਹੀਂ ਨਹੀਂ ਉਹ ਜਿਹਾ
ਇਹਦਾ ਕੋਈ ਮਸਲਾ
ਪੂਣੀ ਮਾਰ।
ਕੋਈ ਚੱਕਰ ਨਹੀਂ ਜੀ, ਸਾਰੇ ਸੀਲ ਹੈ।
ਨਹੀਂ ਹੈਗਾ।
ਪਰ ਇਹਦੀ ਕੇਅਰ ਹੈਗੀ ਹੈ ਕੰਡੈਂਸਰ ਨਾਲ।
ਅੱਛਾ,
ਜੇ ਕੰਡੈਂਸਰ ਆਪਣਾ ਗਰਦੇ ਨਾਲ ਬੰਦ ਹੋ ਗਿਆ ਤਾਂ ਇਹ ਚਾਹੇ ਪਾਈਪਾਂ ਭੰਨ ਦੇਵੇ, ਤੇ ਆਪਣਾ ਇਹ ਕੁਛ ਨੁਕਸਾਨ ਕਰ ਲਵੇ, ਚਾਹੇ ਕੰਡੈਂਸਰ ਕੁਛ ਵੀ ਹੋ ਸਕਦਾ।
ਹਾਂ ਹਾਂ ਹੂੰ ਕੁਝ ਵੀ ਹੋ ਸਕਦਾ।
ਜਦ ਕੰਡੈਂਸਰ ਬੰਦ ਜਾਂ ਟਰੈਕਟਰ ਦਾ ਰੇਡੀਏਟਰ ਬੰਦ ਹੋ ਗਿਆ ਨਾ, ਵੀ ਟਰੈਕਟਰ ਗਰਮ ਹੋ ਗਿਆ, ਕੁਛ ਵੀ ਹੋ ਸਕਦਾ ਹੈ ਨੀ।
ਹੂੰ ਕੁਝ ਵੀ ਹੋ ਸਕਦਾ ਬਿਲਕੁਲ।
ਬਸ ਉਹੀ ਕੰਮ ਇਹਦਾ, ਇਹਦਾ ਕੋਈ ਫਰਕ ਨਹੀਂ, ਉਹ ਕੰਡੈਂਸਰ ਬੰਦ ਨਹੀਂ ਹੋਣਾ ਚਾਹੀਦਾ, ਇਹਦੀ ਕੋਈ ਕੇਅਰ ਨਹੀਂ।
ਉਹ ਜਣੀ ਉਹ ਆਪਾਂ ਜੇ ਤੂੜੀ ਤੂੜੀ ਵਾਲੀ ਚ ਆ, ਹੋਰ ਤਾਂ ਗਰਦਾ ਗੁਰਦਾ ਤਾਂ ਮਿੱਟੀ ਘੱਟਾ ਤਾਂ ਕੁਝ ਨਹੀਂ ਕਹਿੰਦਾ ਹਨਾ।
ਨਹੀਂ ਹੋ ਨਹੀਂ, ਮਿੱਟੀ ਪਾਊਡਰ ਉੱਡ ਜਾਂਦਾ, ਉਹਦਾ ਕੋਈ ਗੱਲ ਚੱਕਰ ਨਹੀਂ ਹੁੰਦਾ।
ਜਿਵੇਂ ਲੇਜ਼ਰ ਤੇ ਚੱਲਦਾ ਫਿਰ ਤਾਂ ਕੁਝ ਨਹੀਂ।
ਤੂੜੀ ਵਾਲੀ ਆ ਉਹ ਪਾਊਡਰ ਉੱਡ ਜਾਣਾ
ਜਿਵੇਂ ਹੁਣ ਜੀਰੀ ਦੀ ਵਾਢੀ ਕਰਨੀ ਆ, ਉੱਥੇ ਕਿਹੜੇ ਗਰਦਾ ਹੋਣਾ ਕੋਈ, ਫਿਰ ਤਾਂ ਕੋਈ ਟੈਨਸ਼ਨ ਨਹੀਂ ਹੁੰਦਾ।
ਇਹਦੀ। ਹਾਂਜੀ ਨਹੀਂ, ਉਹ ਕਰਦਾ ਨਹੀਂ ਹੈਗਾ। ਜਦ ਆਪਾਂ ਕਰਚੇ ਕੁਰਚੇ ਕਰਦੇ ਆ, ਵੈਸੇ ਇਹਦੇ ਤੋਂ ਉੱਪਰ ਆ ਕਨੈਕਟਰ, ਉੱਥੇ ਕੋਈ ਚੱਕਰ, ਉਰੇ ਕੋਈ ਚੱਕਰ ਹੀ ਨਹੀਂ ਹੈਗਾ।
ਹੂੰ ਠੀਕ ਹੈ ਜੀ।
ਤੇ ਉਹਦੀ ਬਸ ਕੇਅਰ ਹੈ ਵੀ ਉਹ ਆਪਣਾ ਜਦੋਂ ਆਪਾਂ ਡੀਜ਼ਲ ਆਹ ਏਅਰ ਫਿਲਟਰ ਰੋਜ਼ ਸਾਫ਼ ਕਰਦੇ ਤਾਂ ਨਾਲ ਉਹ ਵੀ ਸਾਫ਼ ਕਰਨਾ ਚਾਹੀਦਾ ਹੈਨਾ।
ਉਹਦੀ ਹੈਗੀ ਆ ਤੂੜੀ ਵਾਲੇ ਦਿਨਾਂ, ਉਹ ਤੂੜੀ ਵਾਲੇ ਦਿਨਾਂ 'ਚ। ਹਾਂਜੀ, ਉਹ ਤੁਹਾਨੂੰ ਰੋਜ਼ ਕਰਨਾ ਪੈਣਾ, ਤੂੜੀ ਉੱਪਰ ਤੇ ਗਿਰਦੀ ਆ, ਬੰਦ ਹੋ ਜਾਂਦੀ।
ਠੀਕ ਹੈ, ਇਧਰੋਂ ਤੁਸੀਂ ਇਹਦੀ ਫਿਟਿੰਗ ਹੋ ਗਈ। ਹੋਰ ਦੱਸੋ ਫਿਟਿੰਗ ਦਾ ਕਿਵੇਂ ਕਰਿਆ ਜੀ ਇਹਦਾ? ਆਹ ਪਾਈਪਾਂ ਆ ਗਈਆਂ ਨਾ ਇਹਦੀਆਂ, ਏਸੀ ਦੀਆਂ ਪਾਈਪਾਂ ਆ ਗਈਆਂ।
ਹੋਰ ਫਿਟਿੰਗ ਤਾਂ ਬਾਕੀ ਹਾਂਜੀ ਆ ਏਸੀ ਦੀਆਂ ਪਾਈਪਾਂ ਆ ਗਈਆਂ, ਇਹ ਸਾਰੀਆਂ ਦੇ ਅੰਡਰਗਰਾਉਂਡ ਹੋ ਗਈ, ਕੋਈ ਪਾਈਪ ਆਪਣੀ ਬਾਹਰ ਤੇ।
ਅੱਛਾ, ਪਾਈਪ ਇਹਦੇ ਸਾਰੀ ਅੰਡਰਗਰਾਉਂਡ ਹੋ ਗਈ ਆ, ਇਹਦੇ ਚ ਨੂੰ ਨਿਕਲ ਗਈ।
ਹਾਂਜੀ ਹਾਂਜੀ, ਇਹ ਚ ਨੂੰ ਨਿਕਲ ਗਈ ਅੱਧੀ, ਉਧਰ ਨੂੰ ਨਿਕਲ ਗਈ ਇੱਕ ਪਾਈਪ, ਦੋ ਹੀ ਪਾਈਪਾਂ ਜਾਂਦੀਆਂ ਹੁੰਦੀਆਂ।
ਠੀਕ ਹੈ ਠੀਕ ਹੈ ਠੀਕ ਹੈ। ਪੇਂਟ ਪੂੰਟ ਐਨ ਪੂਰਾ ਵਧੀਆ ਹੋ ਗਿਆ ਹੈ ਨਾ ਜੀ।
ਹਾਂ, ਪੇਂਟ ਸਾਰਾ ਟੂਕੇ ਦਾ। ਹਾਂਜੀ,
ਠੀਕ ਹੈ, ਜਿਹੜੀ ਆਹ ਚੀਜ਼ ਵਰਤਦੇ ਆਪਾਂ, ਇਹ ਚੀਜ਼ ਕੀ ਹੁੰਦੀ ਆ? ਆਹ ਸਿਲੀਕੋਨ, ਇਹ ਇਹਦੀ ਗੁੰਜਾਇਸ਼ ਹੁੰਦੀ ਹੈ ਵੀ ਮਾੜੀ ਮੋਟੀ ਢਿੱਲੀ ਪੈ ਜਾਵੇ ਆਪਾਂ ਕੱਸਣੀ ਹੈ ਜਾਂ ਕੁਛ?
ਇਹ ਸਿਲੀਕੋਨ ਹੈ ਜੀ। ਹਾਂਜੀ, ਸੀਸੇ ਵੀ ਇਹਦੇ ਨਾਲ ਪੇਸਟ ਹੋਏ ਪਏ ਨੇ। ਨਹੀਂ, ਇਹਦਾ ਕੁਝ ਨਹੀਂ ਜੀ ਹੁੰਦਾ, ਕੁਝ ਨਹੀਂ।
ਇਹ ਢਿੱਲੀ ਵੀ ਨਹੀਂ ਹੁੰਦੀ ਹੈ।
ਸੀਸੇ ਇਹਦੇ ਨਾਲ ਹੀ ਲੱਗੇ ਹੋਏ ਨਾ, ਇਹ ਸੀਸੇ ਪੇਸਟ ਇਹਦੇ ਨਾਲ ਹੀ ਹੋਏ ਹੋਏ, ਉਹੀ ਇਹਨਾਂ ਵਿੱਚ ਭਰਦੇ, ਰਬੜ ਹੀ ਹੁੰਦੀ ਇੱਕ ਤਰ੍ਹਾਂ ਦੀ ਇਹ।
ਅੱਛਾ ਠੀਕ ਹੈ, ਰਬੜ ਹੁੰਦੀ ਹੈ।
ਹਾਂਜੀ ਹਾਂਜੀ, ਲਿਕੁਇਡ ਫਾਰਮ 'ਚ ਹੁੰਦੀ ਹੈ।
ਤੇ ਬਾਕੀ ਬਾਈ ਉਹਨਾਂ ਨੇ ਕੰਮ ਜਣੀ ਐਨ ਪੂਰਾ ਮਜ਼ਬੂਤੀ ਚ ਕਰਿਆ। ਜਿਹੜੇ ਇਹ ਮਗਰਾੜ ਲਵਾਉਣੇ ਆ ਨਹੀਂ ਬਹੁਤ ਤਾਂ ਇਹੀ ਹੁੰਦਾ ਵੀ ਮਗਰਾੜ ਦੂਏ ਲਵਾ ਲਓ। ਤੁਸੀਂ ਇਹ ਚੀਜ਼ ਨੂੰ ਜ਼ਿਆਦਾ ਤਕੜਾ ਮੰਨਦੇ ਹੋ ਕਿ ਦੂਜੇ ਮਗਰਾੜ ਨਾਲ ਜ਼ਿਆਦਾ ਤਕੜਾ ਮੰਨਦੇ ਹੋ? ਕਈ ਕਹਿ ਦਿੰਦੇ ਆ ਵੀ ਰਾਉਂਡ ਸ਼ੇਪ ਮਗਰਾੜ ਲਾਉਣੇ ਆ, ਫਾਈਬਰ ਦੇ ਲੱਗਦੇ ਆ।
ਹਾਂਜੀ ਹਾਂ, ਗੱਲ ਤਾਂ ਵੀ ਆਏ ਆ ਵੀ ਉਹ ਕੰਮ ਹੋ ਜਾਂਦਾ ਜੇ ਆਪਾਂ ਨੇ ਕੈਬਨ ਬਣਿਆ ਬਣਾਇਆ ਲਾਉਣਾ ਨਾ, ਤਾਂ ਉਹ ਸਾਨੂੰ ਉਕਣੀ ਕਰਨਾ ਪੈਣਾ।
ਹਾਂ
ਹੁਣ ਜੇ ਇਹਦੇ ਪਰ ਰੱਖ ਕੇ ਕੈਬਨ ਬਣਾਉਣਾ ਤਾਂ ਇਹਨਾਂ ਮਗਰਾਟਾਂ ਪਰ ਬਣਨਾ ਇੱਕਣੇ, ਇਹਨੂੰ ਟਾਈਮ ਜ਼ਿਆਦਾ ਲੱਗਣਾ।
ਹਾਂ, ਇਹਨੂੰ ਟਾਈਮ ਦਾ।
ਉਹ ਚੀਜ਼ ਇੱਕ ਬਣ ਗਈ ਬਸ, ਤੁਸੀਂ ਜਿੰਨੇ ਮਰਜ਼ੀ ਬਣਾ ਲਓ।
ਅੱਛਾ ਠੀਕ ਹੈ, ਪਰ ਜਿਵੇਂ ਕੰਫਰਟੇਬਲ ਅੰਦਰ ਤੇ ਆਪਾਂ ਕਹੀਏ ਸੀਟਿੰਗ ਏਰੀਆ ਵੱਧ ਜਾਂਦਾ, ਉਹ ਇਹਦੇ ਨਾਲ ਵੱਧਦਾ ਕਿ ਦੂਏ ਨਾਲ ਵੱਧਦਾ?
ਉਹ ਕੈਬਨ ਜੇ ਬਣਿਆ ਬਣਾਇਆ ਰੱਖਣਾ ਆਪਾਂ ਨੇ ਉੱਪਰ। ਹਾਂ ਨਹੀਂ, ਉਹ ਵੀਰੇ ਹੁਣ ਕੈਬਨ ਉਹਨਾਂ ਨੇ ਕਿਵੇਂ ਬਣਾਇਆ ਵਾ, ਕਿੰਨੀ ਕੁ ਚੌੜਾਈ ਰੱਖੀ ਉਹਨਾਂ ਨੂੰ ਪਤਾ ਹਨਾ।
ਅੱਛਾ, ਉਹਦੇ ਹਿਸਾਬ ਨਾਲ ਡਿਪੈਂਡ ਹੈ।
ਉਹਨਾਂ ਨੇ ਆਪਣਾ ਇੱਕ ਸਾਈਜ਼ ਕਰਨਾ ਪੂਰਾ। ਹੋ ਹੁਣ ਇਹ ਟਰੈਕਟਰ ਦੀ ਚੌੜਾਈ ਘੱਟ ਹੈ ਕਿਉਂਕਿ ਫਾਈਬਰ ਆ ਗਈ।
ਬਿਲਕੁਲ ਬਿਲਕੁਲ। ਹਾਂ ਹਾਂ
ਜੇ ਹੁਣ ਇਹ ਹਾਲੈਂਡ ਹੁੰਦਾ, ਉਹਦਾ ਮਗਰਾੜ ਉਰੇ ਤੱਕ ਆ ਗਿਆ ਤਾਂ ਕੈਬਨ ਆਪਣਾ ਹੋਰ ਬੜਾ ਹੋ ਜਾਣਾ।
ਹੂੰ, ਉਹਦਾ ਪੂਰਾ ਬਾਹਰ ਤੋਂ ਚੱਕਿਆ ਜਾਣਾ, ਉਹਨੇ ਹੋਰ ਬੜਾ ਹੋ ਜਾਣਾ।
ਤਾਂ ਇਹ ਹਾਂਜੀ, ਇਹਦੇ ਨਾਲ ਕੈਬਨ ਉਹਦਾ ਚਾਰ ਇੰਚ ਚੌੜਾ ਬਣਦਾ।
ਜਣੀ ਹੁਣ ਮੈਂ ਚਲੋ ਜਿੰਨੇ ਕੁ ਦੇਖੇ ਆ ਜਾਂ ਜੌਂਡੀਅਰ ਦੇਖੇ ਨੇ ਜਾਂ ਕਿਸੇ ਟਰੈਕਟਰ ਦੇ ਰਾਉਂਡ, ਉਹਨਾਂ ਤੇ ਉਹ ਸੀਟਿੰਗ ਏਰੀਆ ਨਹੀਂ ਵਧੀਆ ਹੁੰਦਾ।
ਹਾਂਜੀ ਹਾਂਜੀ, ਹਾਂ ਹਾਂ ਹਾਂ।
ਇੱਥੇ ਬੈਠਣ ਨੂੰ ਥੋੜਾ ਜਿਹਾ, ਇਹਦੇ ਬੈਠਣ ਨੂੰ ਬਹੁਤ ਸੋਹਣਾ ਵਿੱਚੋਂ, ਹਾਂ ਖੁੱਲਾ ਡੁੱਲਾ, ਚਾਹੇ ਕੈਨੀ ਰੱਖ ਲੈ, ਕੈਂਪਰ ਰੱਖ ਲੈ ਪਾਣੀ ਵਾਲਾ।
ਬੈਠਣ ਨੂੰ ਤਾਂ ਵਧੀਆ ਬਾਈ, ਬੈਠ ਜਾਂਦਾ ਆਰਾਮ ਨਾਲ। ਨਹੀਂ, ਬੈਠਣ ਨੂੰ ਖੁੱਲ੍ਹਾ ਹੋ ਜਾਂਦਾ, ਆਰਾਮ ਨਾਲ ਬਹਿ ਜਾਂਦਾ, ਜੋ ਮਰਜੀ, ਪੱਧਰਾ ਪਿਆ ਸਾਰਾ।
ਬਾਕੀ ਆਹ ਚੀਜ਼ ਤੁਸੀਂ ਮਤਲਬ ਉਹਦੇ ਵਰਗਾ ਵੀ ਲਾ ਸਕਦੇ ਤੇ ਜਿਵੇਂ ਉਹ ਕਿ ਲੱਗ ਲਈ ਹੈ।
ਉਹ ਹਾਂਜੀ, ਹੇਠਾਂ ਉਹ ਲਾਉਂਦੇ ਆ ਵੀਰੇ, ਹੇਠਾਂ ਉਹ ਲਾਇਆ ਬੰਦਾ, ਤਾਂ ਉੱਪਰ ਵੈਸੇ ਆਪਾਂ ਨੇ ਲਾਤਾ ਐਤਕੀ।
ਅੱਛਾ ਚਲੋ ਇਹ ਚੀਜ਼ ਸੌਖੀ ਵੀ ਹੈ ਸਰਫ ਨਾਲ ਸਫਾਈ ਦਾ।
ਸੌ ਸਾਫ ਹੁੰਦਾ ਹੋ ਗਿਆ, ਸਫਾਈ ਦਾ ਹੋ ਗਿਆ, ਸਾਰਾ ਧੋ ਸਕਦੇ ਆ ਆਪਾਂ।
ਹਾਂ ਥੋੜਾ ਬਿਲਕੁਲ।
ਉਹ ਡੁੱਲ ਗਿਆ, ਗਿੱਲਾ ਕੱਪੜਾ ਮਾਰ ਲਓ, ਸਾਫ ਆ
ਬਸ ਬਸ ਬਸ। ਇਹ ਨਿਕਲ ਵੀ ਜਾਂਦੇ ਆ ਇਹ।
ਸਾਰੇ। ਤਾਂ ਚੱਕ ਹੁੰਦਾ। ਹਾਂਜੀ ਹਾਂਜੀ, ਇਹ ਤਾਂ ਉਹੀ ਮੈਟਰ ਆ।
ਅੱਛਾ
ਹੇਠਾਂ ਡੰਪਿੰਗ ਹੋਈ ਵੀ ਹੈ, ਪਹਿਲਾਂ ਚਾਦਰ ਲਾਈ ਵੀ ਆਪਾਂ ਨੇ ਇਹਦੇ ਹੇਠਾਂ।
ਹਾਂ।
ਠੀਕ ਹੈ, ਸਾਰਾ ਇਹਦਾ ਪਲੇਟਫਾਰਮ ਸਾਰਾ ਆਪਣੇ ਵੱਲੋਂ ਬੰਦ ਕਰਿਆ ਵਾ। ਉੱਪਰ ਆ ਡੈਂਪਿੰਗ ਸ਼ੀਟ ਹੋ ਗਈ ਜਿਹੜੀ ਕਾਰਾਂ ਵਿੱਚ ਲੱਗੀ ਹੁੰਦੀ ਹੈ ਹੀਟ ਦੇ ਯਾਰ ਆਪਣੀ ਸਾਊਂਡ ਤੇ, ਲੋਹਾ ਭਾਰੀ ਹੋ ਜਾਂਦਾ ਇਹਦੇ ਨਾਲ।
ਹੂੰ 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 ਇਹ ਆ ਇਹਦਾ ਮਹਿੰਦਰਾ ਦਾ ਉਹੀ ਵਰਤਿਆ ਗਿਆ।
ਤੇ ਬਾਕੀ ਸਾਫ ਹੁੰਦਾ ਜਾਣੀ ਕਿ ਸਾਰਾ।
ਹਾਂ ਕਿ ਵੀ ਨਵਾਂ ਲੱਗਿਆ ਸਟੈਪ ਵਾਲਾ?
ਹਾਂ, ਇਹ ਉਹੀ ਨਹੀਂ, ਉਧਰਲਾ ਨਵਾਂ ਲਾਇਆ, ਇਹਦਾ ਇਹੀ ਹੈ ਓਰੀਜਨਲ, ਉਹ ਆਪਾਂ ਨੇ ਬਣਾਏ ਇਹਦੇ ਵਰਗਾ ਹੀ।
ਇਹਦਾ ਇਹੀ ਹੈ, ਪਰਲਾ ਨਵਾਂ ਬਣਾਇਆ। ਠੀਕ ਹੈ, ਕਿੰਨੇ ਕੁ ਦਿਨ ਲਾਤੇ ਜਣੀ ਟਰੈਕਟਰ ਨੂੰ ਜੇ ਸਹੀ ਦੇਖੀ ਆਪਾਂ?
ਟਰੈਕਟਰ ਨੂੰ ਵੀਰੇ ਇੱਕ ਟਰੈਕਟਰ ਹੋਣੇ ਤਾਂ ਪੰਦਰਾਂ ਦਿਨ ਚ ਹੋ ਜਾਂਦਾ, ਪਰ ਅਸੀਂ ਇੱਕ ਟਰੈਕਟਰ ਦਾ ਕੰਮ ਨਹੀਂ ਕਰਦੇ।
ਹੂੰ
ਹੁਣ ਵੀ ਦੇਖ ਲਓ ਤਿੰਨ ਕੈਬਨ ਬਣੇ, ਇਹਨਾਂ ਦਾ ਵੀ ਟਰੈਕਟਰ ਤਾਂ ਹੀ ਲੇਟ, ਸਾਨੂੰ ਵੀ ਐ ਰਿਹਾ ਵੀ ਚੱਲ ਟਾਈਮ ਹੈਗਾ, ਜੇ ਅਸੀਂ ਸਪੈਸ਼ਲ ਇਹਨਾਂ ਦਾ ਹੀ ਲਾਉਣਾ ਹੁੰਦਾ ਜੇ ਪੰਦਰਾਂ ਦਿਨ ਚ ਦੇ ਦਿੰਦੇ, ਪਰ ਅਸੀਂ ਇਕੱਠਿਆਂ ਦਾ ਹੀ ਕੰਮ ਕਰਦੇ ਹਾਂ ਚਾਰ ਟਰੈਕਟਰ ਦਾ।
ਬਿਲਕੁਲ ਬਿਲਕੁਲ।
ਹੁਣ ਵੀ ਚਾਰ ਦਾ ਹੀ ਚੱਲਦਾ।
ਇਕੱਠੇ ਚਾਰ ਟਰੈਕਟਰਾਂ ਦਾ ਚੱਲ ਪੈਣਾ, ਸਟੈਪ ਸਟੈਪ ਬਾਈ ਉਹ ਉਵੇਂ ਚੱਲੀ ਜਾਣਾ, ਇਹਦਾ ਹੋ ਗਿਆ ਦੂਏ ਦਾ।
ਹਾਂਜੀ ਹਾਂਜੀ ਹਾਂਜੀ, ਜਾਣੀ ਕਿ ਸੀਸਿਆਂ ਦਾ ਆਪਾਂ ਇਕੱਠੇ ਕਰ ਲੈਂਦੇ, ਸੀਸੇ ਪਾ ਕੇ ਰੱਖ ਲਏ, ਉਹਦੇ ਬਾਅਦ ਰੱਖ ਕੇ ਬਾਅਦ ਇਕੱਲਾ ਇਕੱਲੇ ਕੰਮ ਤੇ ਤਿਆਰੀ ਇਕੱਲੇ ਇਕੱਲੇ ਦੀ ਕਰ ਦੇਣੇ ਕਿ ਸਮਾਨ ਆਇਆ ਹੁੰਦਾ ਸਾਰਾ, ਉਰੀ ਜਾਣਾ ਨਹੀਂ ਪੈਂਦਾ ਕਿਧਰੇ।
ਠੀਕ ਹੈ।
ਜਿਹੜੇ ਜਾਣੇ ਵਾਲਾ ਕੰਮ ਹੈ, ਲਿਆਉਣੇ ਵਾਲਾ, ਉਹ ਇਕੱਠਾ ਹੋ ਜਾਂਦਾ ਸਾਰਾ।
ਹੂੰ ਜਿਹੜੀ ਮਹੀਨੇ ਚ ਨੂੰ ਕਿੰਨੇ ਟਰੈਕਟਰ ਕੱਢ ਦਿੰਦੇ ਹੋ?
ਮਹੀਨੇ 'ਚ ਤਿੰਨ ਟਰੈਕਟਰ ਨਿਕਲ ਜਾਂਦੇ, ਤਿੰਨ ਦੀ ਸਾਡੀ ਐਵਰੇਜ ਪੈਂਦੀ ਹੈ।
ਤਿੰਨ ਟਰੈਕਟਰ। ਠੀਕ ਹੈ।
ਕੋਈ ਪੰਦਰਾਂ 'ਚ ਇਹ ਮਹੀਨੇ 'ਚ ਟਰੈਕਟਰ ਜਾਵੇ ਹੀ ਨਾ, ਪਰ ਜੇ ਜਾਣਗੇ ਫਿਰ ਤਿੰਨੇ ਜਾਣਗੇ।
ਅੱਗੇ ਕਿੰਨੇ ਟਾਈਮ ਦੀ? ਹਾਂ ਹੁਣ ਬੁਕਿੰਗ ਕਿੰਨੀ ਹੈ ਫਿਲਹਾਲ ਅੱਗੇ ਦੀ?
ਮਾਰਚ ਤੱਕ ਦੀ ਹੈ।
ਮਾਰਚ ਤੱਕ ਦੀ ਬੁਕਿੰਗ ਹੈ ਜਾਣੀ ਜੇ।
ਹਾਂਜੀ, ਉਹ ਟਰੈਕਟਰ ਦੇ ਖੜੇ ਆ ਹਜੇ ਤਾਂ ਆਪਣੇ ਕੋਲ ਨੌ ਦਸ ਟਰੈਕਟਰ ਖੜੇ ਆ, ਪੂਰੀ ਖੜੇ।
ਠੀਕ ਹੈ। ਇਹਦੇ ਚ ਬੰਦ ਹੋਰ ਵੀ ਕੁਝ ਬੈਸਟ ਹੋ ਸਕਦਾ ਜੇ ਬੰਦਾ ਕੋਈ ਚਾਹੁੰਦਾ ਹੋਵੇ ਮੈਂ ਇਹ ਤੋਂ ਵੀ ਉੱਪਰ ਕਰਾਉਣਾ ਕੰਮ, ਜਾਂ ਉਹਦੇ ਚ ਕੀ ਕੁਝ ਚੇਂਜ ਹੋ ਸਕਦੀ ਹੈ ਹੋਰ?
ਨਹੀਂ ਵੀਰੇ, ਉੱਪਰ ਵਾਲਾ ਤਾਂ ਜੀ ਕੁਛ ਨਹੀਂ ਹੁੰਦਾ, ਸਮਾਨ ਤਾਂ ਇਹੀ, ਸਮਾਨ ਤਾਂ ਉਹੀ ਲੱਗਣਾ ਸਾਰਾ ਹੀ।
ਵੀ ਜਾਣੀ ਸਾਰਾ ਸੇਮ ਹੀ ਹੈ ਸਾਰਿਆਂ ਚ, ਜਾਣੀ ਆ ਜਿੰਨੇ ਵੀ ਖੜੇ ਹਾਲੈਂਡ ਸਾਰਿਆਂ ਚ ਇੱਕੇ ਚੀਜ਼ ਲੱਗਣੀ ਹੈ ਇਹ।
ਇਹਦੇ ਉੱਪਰ ਨੂੰ ਹੋਰ ਆਪਾਂ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਕਰਨੇ ਨੂੰ ਹੋਰ ਕੁਛ ਖਾਸ ਨਹੀਂ ਕਰ ਸਕਦੇ ਹੈਗੇ।
ਠੀਕ ਹੈ।
ਅੱਜ ਕੱਲ੍ਹ ਦੂਏ ਫਿਰ ਕੈਬਨ ਆ ਗਿਆ ਅਲੱਗ ਬਣਾਉਣੇ ਵਾਲਾ, ਤਾਂ ਵੀ ਖਿੜਕੀ ਸ਼ੀਸ਼ਾ ਸਾਰਾ ਕਰਤਾ, ਲੋਹਾ ਨਹੀਂ ਵਰਤਣਾ ਹੈਗਾ, ਸਾਰੇ ਹੀ ਕੰਚ ਹੋ ਜਾਣਾ ਹੈ, ਰਬੜਾਂ ਜੋ ਬਸ ਉਹ ਚੇਂਜ ਹੋ ਸਕਦਾ, ਕੈਬਨ ਹੀ ਚੇਂਜ ਹੋਊਗਾ, ਇਹਦੇ ਵਿੱਚ ਕੁਛ ਨਹੀਂ ਕਰ ਸਕਦੇ।
ਹਾਂ। ਹੂੰ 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 ਇਹਦੇ ਚ ਕੁਝ ਨਹੀਂ।
ਇਹ ਤਾਂ ਲਾਸਟ ਹੈ, ਜੋ ਕੁਛ ਲੱਗ ਗਿਆ ਸਾਰਾ ਕੁਝ ਉਹੀ ਲੱਗਣਾ, ਸੇਮ ਹੈ।
ਠੀਕ ਠੀਕ ਹੈ, ਠੀਕ ਹੈ।
ਏਸੀ ਵੀ ਉਹੀ ਲੱਗਣਾ।
ਸ਼ੀਸ਼ਾ ਕਿੰਨੇ ਉਹਦੇ ਵਾਲਾ ਵਰਤੇ ਬਾਪਾ ਨੇ?
ਪੰਜ ਐਮ ਐਮ ਹੁੰਦਾ ਜੀ ਟਫਨ।
ਪੰਜ ਐਮ ਐਮ ਦਾ।
ਹਾਂਜੀ, ਸਾਰਾ ਇੰਪੋਰਟਡ ਗਲਾਸ ਹੈ ਗ੍ਰੀਨ ਸ਼ੇਡ 'ਚ।
ਠੀਕ, ਹਾਂ, ਗ੍ਰੀਨ ਸ਼ੇਡ ਚ ਆ ਗਿਆ ਇਹ।
ਹੂੰ
ਇਹ ਉੱਪਰ ਆ ਵੀ ਸੇਮ ਹੈ, ਉੱਪਰ ਵਾਲਾ ਵੀ?
ਸਾਰੇ ਸੇਮ ਹੈ, ਫਰੰਟ ਵਾਲਾ ਵਾਈਟ ਹੈ।
ਹਾਂ, ਫਰੰਟ ਵਾਲਾ ਪੂਰਾ ਵਾਈਟ ਹੈ।
ਹਾਂਜੀ, ਉਹ ਇਹਨਾਂ ਨਾਲ ਵੈਸੇ ਦਿਖਦਾ ਨਹੀਂ ਹੈਗਾ, ਇਹ ਜਦ ਵਿੱਚ ਨੂੰ ਆਪਾਂ ਦੇਖਦੇ ਹਾਂ ਤਾਂ ਵੀ ਗ੍ਰੀਨ ਹੀ ਦਿਖਦਾ।
ਠੀਕ ਹੈ, ਠੀਕ ਹੈ। ਨਾ ਫਿਟਿੰਗ ਵੀ ਟਾਕੀਆਂ ਨੇ ਇਹਨਾਂ ਦੀ ਨਾ, ਬਹੁਤ ਸੋਹਣੀ ਫਿਟਿੰਗ ਹੈ ਐਨ, ਮਤਲਬ ਓਰੀਜਨਲ ਮੰਗ ਹੈ।
ਫਿਟਿੰਗ ਦਾ ਪੂਰੀ ਡਬਲ ਹੈ, ਦੱਬ ਕੇ ਮਾਰੋ ਪੂਰੀ।
ਦੇਖੋ ਆ, ਹਾਂ, ਪੂਰੀ ਫਿਟਿੰਗ ਤਕੜੀ ਹੈ।
ਹਾਂਜੀ, ਉਹਦੇ ਬਸ ਲੋਕ ਹਾਂਜੀ।
ਬਿਲਕੁਲ ਬਿਲਕੁਲ। ਸੋ ਭਾਈ ਮਹੀਨੇ ਚ ਨੂੰ ਤਿੰਨ ਟਰੈਕਟਰ ਕੱਢਦੇ ਆ ਵੀਰੋ ਨੀ। ਹਾਂ, ਪਿੱਛੇ ਵੱਡੀ, ਹਾਂ ਉਹ ਵੀ, ਹਾਂਜੀ ਠੀਕ ਹੈ, ਵੱਡੀ ਟਾਕੀ ਦੇਤੀ ਪਿੱਛੇ ਨੂੰ ਆ ਵੀ ਚੀਜ਼।
ਹਾਂਜੀ, ਆਹ ਦੇਖ ਲਓ, ਚਾਰ ਆ ਖੜੇ ਆ ਆਪਣੇ। ਹਾਂਜੀ ਹਾਂਜੀ, ਇਹ ਸਾਰੀ ਚੱਕੋ ਜਿੰਨੀ ਉੱਪਰ ਨੂੰ, ਇਹ ਫਿਕਸ ਹੈ।
ਠੀਕ ਹੈ, ਇਹ ਫਿਕਸ ਹੈ। ਇਹ ਵਾਲੀ ਆਪਣੀ ਖੁੱਲ ਜਾਂਦੀ ਹੈ, ਕੁਝ ਵੀ ਪਾਉਣਾ ਆਪਾਂ ਨੇ ਹਨਾ, ਪਿੱਛੇ ਦੇਖਣਾ ਉਹ ਸਾਰਾ।
ਹਾਂਜੀ, ਖੋਲ ਦਿੰਦੇ ਆਪਾਂ।
ਤੇ ਪਿੱਛੇ ਇੱਕ ਕੈਮਰਾ ਵੀ ਆ ਗਿਆ, ਆ ਦੇਖੋ ਕੈਮਰਾ ਵੀ ਲੱਗਿਆ ਹੋਇਆ। ਬਹੁਤ ਸੋਹਣੀ ਜਗ੍ਹਾ, ਜੈਕ ਲੱਗੇ ਹੋਏ ਆ।
ਜੈਕ ਲੱਗੇ ਰੋਟਰ ਆਪਾਂ।
ਬਿਲਕੁਲ ਬਿਲਕੁਲ। ਉੱਤੇ ਕੈਮਰਾ ਆ ਗਿਆ ਹੈ ਨਾ ਜੀ।
ਹਾਂਜੀ, ਉਹ ਉੱਪਰ ਕੈਮਰਾ ਆ ਗਿਆ,
ਤੇ ਉਹ ਆ ਗਈ ਇਹਦੀ ਸਕਰੀਨ।
ਆਹ ਸਕਰੀਨ ਆ ਗਈ
ਇਹ ਸਕਰੀਨ ਨਾਲ ਸਾਰਾ ਵੀ ਵਿੱਚ ਮਿਊਜ਼ਿਕ ਸਿਸਟਮ ਵਿੱਚ ਕੈਮਰੇ ਦੇ, ਜਿਵੇਂ ਇੱਕ ਕੈਮਰਾ ਹੁਣ ਟਰਾਲੀ ਨੂੰ ਵੀ ਲਾਉਣਾ, ਉਹ ਵੀ ਵਿੱਚ ਆਊਗਾ।
ਕੈਮਰੇ ਦੇ ਡਿਸਪਲੇ। ਹਾਂਜੀ ਹਾਂਜੀ ਹਾਂਜੀ, ਕੈਮਰਾ ਜਿੱਥੇ ਮਰਜ਼ੀ ਲਾ ਦਿਓ, ਕੈਮਰੇ ਜਿੰਨੇ ਮਰਜ਼ੀ ਲਾ ਲਓ, ਜਿੱਥੇ ਮਰਜ਼ੀ ਲਾ ਲਓ।
ਠੀਕ ਹੈ, ਬਸ ਉਹਦੇ ਤਾਰ ਪਲੱਗ ਆਊਗੀ ਪਿੱਛੇ ਤੇ।
ਹਾਂਜੀ, ਪਲੱਗ ਆਊਗਾ ਉਹ ਉਹ ਆਪਾਂ ਨੂੰ ਇਹਦੇ ਨਾਲੇ ਲਾਉਣਾ ਪੈਣਾ।
ਠੀਕ ਹੈ।
ਆਹ ਸਪੀਕਰ ਖੋਲ ਕੇ ਇਹਦੇ ਵਿੱਚ ਇਹਦੀ ਉਹ ਲੀਡ ਹੈ, ਉਰੇ ਜੁਆਇੰਟ ਕਰ ਦਿਓ ਤੁਸੀਂ,
ਅੱਛਾ, ਲੀਡ ਹੈ। ਠੀਕ, ਇੱਥੇ ਉਰੇ ਨਿਕਲ ਜੂ, ਜਦ ਕਿਤੇ ਕੱਢਣੀ ਹੈ ਟਰਾਲੀ ਫਿਰ ਪਲੱਗ ਨਿਕਲ ਜਾ ਕਰੂ।
ਜਿੱਥੇ ਮਰਜ਼ੀ ਲਿਆਓ ਜੀ। ਹਾਂ, ਲਾ ਜਿੱਥੇ ਮੈਂ ਕਾਰ ਬਾਬਾ ਨੂੰ ਤਾਰ ਵੀ ਨਵੀਂ ਲੈਣੀ ਪਈ।
ਹੁਣ ਤੁਸੀਂ ਜੁਆਇੰਟ ਦੇਤਾ ਨਾਲ ਜਾਂ ਹਲੇ ਉਹ ਬਾਅਦ ਚ ਕਰਨੇ?
ਨਹੀਂ, ਅਸੀਂ ਨਹੀਂ ਦਿੱਤਾ ਹੈਗਾ ਜੀ, ਜੇ ਸਾਨੂੰ ਦੱਸ ਦਿੰਦੇ ਫਿਰ ਅਸੀਂ ਕੱਢ ਦਿੰਦੇ।
ਅੱਛਾ, ਉਹ ਬਾਅਦ ਚ ਫੇਰ ਕੱਢ ਦਿੰਦੇ। ਠੀਕ ਹੈ, ਠੀਕ।
ਜੇ ਨਾ ਪਤਾ ਵੀ ਟਰਾਲੀ ਲਵਾ ਕੇ ਲਿਆਂਦਾ, ਫਿਰ ਆਪਾਂ ਨੂੰ ਇਹਨੂੰ ਉਰੀ ਲਾ ਕੇ ਦੇ। ਵੈਸੇ ਤਾਂ ਸਿੱਧੀ ਉੱਥੇ ਦੇ ਲੀਡ ਇਸ ਤਰ੍ਹਾਂ ਹੇਠਾਂ ਪਾ ਲਿਓ, ਉੱਪਰ ਵਾਲੇ ਜੇ ਇਹਨੂੰ ਛੇੜਨ ਦੀ ਲੋੜ ਨਹੀਂ।
ਹੂੰ
ਆ ਇਹਦੇ ਪਿੱਛੇ ਤਾਰ ਹੈਗੀ ਉਰੀ ਡਿਸਪਲੇ ਦੇ, ਸਿੱਧੀ ਤਾਰ ਆਪਣੀ ਇਹਦੇ ਤੱਕ ਲਿਆ ਕੇ ਲਾ ਦੋ, ਉਰੀ ਅੰਦਰ ਬੈਠ ਕੇ ਕੱਢ ਦੋ।
ਠੀਕ ਹੈ ਜੀ, ਠੀਕ ਹੈ, ਅੰਦਰ ਬੈਠ ਕੇ ਕੱਢ ਦੋ। ਬਿਲਕੁਲ।
ਹੋਰ ਆ ਵੀ ਰਬੜ ਉਰੇ ਕਿਹੜਾ ਵੱਢ ਹੋਣੀ ਜੀ ਤਾਰ, ਇਹ ਚ ਨੂੰ ਤਾਰ ਲੰਘਾ ਦਿਓ ਜਿੰਨੀ।
ਹੂੰ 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 ਹਾਂ, ਇਹਦੇ ਵਿੱਚ ਨੂੰ ਲੰਘ ਜੂ। ਆਹੋ, ਇਹ ਵੀ ਠੀਕ ਹੈ।
ਹਾਂਜੀ, ਇਹਦੇ ਚ ਗੈਪ ਹੈਗਾ ਅੱਧਾ ਇੰਚ ਦਾ।
ਠੀਕ ਹੈ, ਠੀਕ ਹੈ। ਨਾ ਬਹੁਤ ਵਧੀਆ ਫਿਰ ਕੰਮ ਬਹੁਤ ਸੋਹਣਾ। ਦੇਖੋ ਆ ਨੀਚੇ ਗੇਅਰ ਲੀਵਰਾਂ ਤੋਂ ਸਾਰਾ ਹਨਾ ਚੰਗੀ ਤਰ੍ਹਾਂ ਬੰਦ ਕਰਿਆ। ਫੋਰਵਰਡ ਰਿਵਰਸ ਵਾਲੇ ਵੀ ਜਣੀ ਕਰਦੇ ਗੁਰਦੇ ਵਾਲਿਆਂ ਨਾਲ ਕੋਈ ਹੈ ਨਹੀਂ ਸੀਨ, ਵੈਸੇ ਸੌਖਾ ਜਿਹਾ ਕਰਦਾ ਜਾਂਦਾ ਵੀ ਨਹੀਂ। ਬਾਈ ਉਹਨੀ ਚਲਾ ਵੀ ਰਹੇ ਆ ਕਾਫੀ ਟਾਈਮ ਤੋਂ। ਨਹੀਂ, ਬਹੁਤ ਸੋਹਣਾ ਜੀ।
ਹਾਂਜੀ, ਆਪਣਾ ਚੌਦਾਂ ਸਾਲ ਹੋ ਗਏ ਇਹੀ ਕੰਮ,
ਠੀਕ ਹੈ ਜੀ। ਕਿੰਨੇ ਕਿੰਨੇ ਟਾਈਮ ਹੋ ਗਏ ਜਣੀ ਉਹ ਬਸ ਇਹ ਕੰਮ ਕਰਦੇ ਨੂੰ ਏਸੀ ਦਾ?
ਚੌਦਾਂ ਸਾਲ ਹੋ ਗਏ,
ਚੌਦਾਂ ਸਾਲ ਹੋ ਗਏ।
ਪੰਦਰਵਾਂ ਸਾਲ ਲੱਗ ਜੂਗਾ।
ਅੱਛਾ,
ਚਾਰ ਸਾਲ ਦਾ ਕੰਪਲੀਟ ਹੋ ਗਏ,
ਸੌਖਾ ਕਿਹੜੇ ਟਰੈਕਟਰ ਤੇ ਜੀ ਲਾਉਣਾ?
ਸੌਖਾ ਹੈਗਾ ਸੋਨਾਲੀਕਾ, ਸਵਰਾਜ।
ਸੋਨਾਲੀਕਾ ਸਵਰਾਜ ਤੇ ਨਹੀਂ, ਮਗਰਾਡਾਂ ਦੀ ਸ਼ੇਪ, ਮਗਰਾਡਾਂ ਦੇ।
ਉਹ ਬੰਦ ਬੁੰਦ ਕਰਨੇ ਵਧੀਆ ਸੌਖੇ ਆ ਉਹਨਾਂ ਦੇ, ਗੇਅਰ ਲੀਵਰ ਇੱਕ ਤਾਂ ਸਹੀ ਜਗ੍ਹਾ ਤੇ ਆ ਗਏ, ਕਲੱਚ ਪੈਡਲ ਦੂਏ ਆ ਗਏ।
ਹੂੰ ਹੂੰ
ਵੈਸੇ ਸਾਰਿਆਂ ਨੂੰ ਇਹ ਸਹੀ ਲੱਗਦੇ ਆ ਵੀ ਕਲੱਚ ਪੈਡਲ ਉੱਪਰ ਆ, ਇਹ ਸ਼ਾਇਦ ਬੰਦ ਵਧੀਆ ਸੌਖਾ ਹੁੰਦਾ, ਪਰ ਇਹ ਔਖਾ ਬੰਦ ਹੁੰਦਾ, ਇਹ ਔਖਾ ਹੁੰਦਾ।
ਇਹ ਔਖਾ ਬੰਦ ਹੁੰਦਾ ਹੈ ਨਾ।
ਇਹਨਾਂ 'ਚ ਗੈਪ ਘਟ ਜਾਂਦਾ ਨਾ, ਇਹ ਪੈਡਲ ਥੋੜੀ ਜਗ੍ਹਾ 'ਚ ਕੰਮ ਕਰਦੇ ਆ।
ਹਾਂ
ਹੁਣ ਸਵਰਾਜ ਦਾ ਪੈਡਲ ਨੀਚੇ ਨੂੰ ਦੱਬ ਹੁੰਦਾ।
ਹਾਂ, ਇਹਦੇ ਡੀਜ਼ਲ ਟੈਂਕ ਤਾਂ ਨਹੀਂ ਲਾਇਆ ਹੋਰ ਸੱਚ?
ਨਹੀਂ, ਇਹ ਉਹੀ
ਨਹੀਂ ਜੀ, ਇਹ ਤਾਂ ਇਹਦੇ ਬਾਹਰ ਰਹਿ ਜਾਂਦਾ।
ਅੱਛਾ, ਉੱਪਰ ਦਾ ਹੀ ਹੈ। ਇਹ ਚੀਜ਼ ਵੀ ਦੇਖਣੀ ਪੈਂਦੀ ਹੋਣੀ ਹੈ ਨਾ ਡੀਜ਼ਲ ਟੈਂਕ ਦੀ ਵੀ।
ਹਾਂਜੀ ਹਾਂਜੀ ਨਾ, ਇਹ ਟਰੈਕਟਰਾਂ ਦੇ ਬਾਹਰ ਰਹਿ ਜਾਂਦਾ ਡੀਜ਼ਲ ਢੱਕਣ, ਜਾਂ ਉਹਦੇ ਹਾਲੈਂਡ ਦੇ ਅੰਦਰ ਆਉਂਦਾ, ਉਹਦਾ ਅੰਦਰ ਤਾਂ ਆਉਂਦਾ, ਬਾਹਰ ਵੀ ਕੱਢਦਾ, ਫਿਰ ਖਿੜਕੀ ਨਹੀਂ ਬਣਦੀ ਚੜ੍ਹਨੇ ਨੂੰ ਆਪ ਰਸਤਾ, ਉਹ ਥੋੜਾ ਜਿਹਾ ਰਹਿ ਜਾਂਦਾ।
ਅੱਛਾ ਅੱਛਾ, ਹਾਲੈਂਡ ਦਾ ਅੰਦਰ ਚਲੇ। ਹੂੰ, ਫਿਰ ਰਸਤਾ ਨਹੀਂ ਬਣਦਾ।
ਫਿਰ
ਫਿਰ ਉਹਨਾਂ ਦਾ ਤੁਸੀਂ ਟੈਂਕੀ ਦਾ ਕਿਵੇਂ ਕਰਦੇ ਹੋ ਫਿਰ ਵੀ?
ਟੈਂਕੀ ਅੰਦਰ ਰਹਿੰਦੀ ਹੈ ਜੀ, ਜੇ ਲਵਾਉਣੀ ਐਕਸਟਰਾ ਲਵਾ ਸਕਦੇ ਆ, ਬੰਦ ਹੋਣ ਦਾ ਕੋਈ ਨਹੀਂ।
ਵੀ ਉਹ ਨੀਚੇ ਨੀਚੇ ਲੱਗ ਜੂਗੀ ਫਿਰ,
ਜੌਂਡੀਅਰ ਦੇ ਟੈਂਕ ਇਹਨਾਂ ਕੋਲ ਮੰਗਵਾਏ ਪਏ ਆ, ਨੀਚੇ ਲਾ ਦਿੰਦੇ ਆ ਇਹ।
ਹਾਂਜੀ, ਨੀਚੇ ਲੱਗ ਜਾਂਦੀ
ਨੀਚੇ ਲਾ ਦਿੰਦੇ ਜੌਂਡੀਅਰ ਦੀ, ਹਨਾ? ਆਓ ਫਿਰ ਉਹ ਤਾਂ ਵਿੱਚੋਂ ਨਿਕਲੂਗੀ ਜੌਂਡੀਅਰ ਦੀ ਟੈਂਕੀ ਤਾਂ,
ਮਤਲਬ ਉਹ ਬੰਦੇ ਪਰ ਕੰਮ ਪਰ ਜਾਂ ਬੰਦੇ ਪਰ ਡਿਪੈਂਡ ਕਰਦਾ ਨਾ ਵੀ ਕਿਹੜੇ ਬੰਦੇ ਨੇ ਕਿਵੇਂ ਕੰਮ ਲੈਣਾ।
ਬਸ ਥੋੜਾ ਜਿਹਾ ਖਰਚਾ ਵੱਧ ਜਾਂਦਾ ਜੀ, ਉਹ ਉਹ ਟੈਂਕੀ ਦਾ ਖਰਚਾ ਵੱਧ ਜਾਂਦਾ।
ਕੋਸਟ ਬਚ ਜਾਂਦਾ ਥੋੜਾ ਜਿਹਾ।
ਆਪਾਂ ਤਾਂ ਜੌਂਡੀਅਰ ਦਾ ਵੀ ਸਾਫ਼ ਕਰਿਆ।
ਜਾਣੀ ਉਹਦੀ ਮਗਰਾਡਾਂ ਵਾਲੀ ਟੈਂਕੀ ਨਿਕਲ ਜਾਣੀ ਹੈ ਫਿਰ ਉਹਦੀ ਜੌਂਡੀਅਰ ਦੀ,
ਜੌਂਡੀਅਰ ਦੀ, ਹਾਂਜੀ, ਉਹ ਤਾਂ ਨਿਕਲ ਜਾਣੀ, ਉਹਦੀ ਕੱਢੀ ਪਈ ਹੈ ਦੇਖੋ, ਉਹ ਚ ਕੱਢ ਕੇ ਲਾਈ ਵੀ ਆਪਾਂ ਨੇ ਜੌਂਡੀਅਰ ਚ ਹੇਠਾਂ ਲਾਤੀ ਉਹਦੀ ਬਣਾ ਕੇ।
ਉਹ ਨਿਕਲ ਜਾਣੀ। ਠੀਕ ਹੈ। ਅੱਛਾ, ਥੱਲੇ ਲੱਗ ਗਈ ਉਹੀ।
ਹਾਂਜੀ, ਪਰ ਆਪਾਂ ਬਣਾਉਂਦੇ ਨਹੀਂ ਹੈਗੇ, ਕੰਪਨੀ ਚੋਂ ਬਣੀ ਬਣਾਈ ਮੰਗਵਾਉਂਦੇ ਹਾਂ, ਓਰੀਜਨਲ ਮੰਗਵਾਉਣੀ ਆ, ਅਸੀਂ ਲਾਉਣੀ ਆ।
ਠੀਕ ਹੈ ਜੀ,
ਲੋਹੇ ਦੀ ਤਾਂ ਬਣਾਉਣੀ ਵੀ ਨਹੀਂ ਚਾਹੀਦੀ।
ਠੀਕ ਠੀਕ ਹੈ। ਲੋਹੇ ਦੀ ਨਹੀਂ ਬਣਾਉਣੀ ਚਾਹੀਦੀ। ਹਾਂ
ਕਚਰਾ ਜਿੰਨਾ ਮਤਲਬ ਜੰਗਾਲ ਵਿੱਚ ਬਣਦਾ, ਪੰਪ ਨੇ ਚੱਕ ਕੇ ਸਾਰਾ ਫੀਡ ਪੰਪ ਨੇ ਉੱਕਣੇ ਪੰਪ ਨੂੰ ਦੇ ਦੇਣਾ ਉਹ।
ਹਾਂ, ਹੁਣ ਤਾਂ ਟੋਟਲੀ ਸਾਰੇ ਫਾਈਬਰ ਦੀ ਲੱਗ ਗਈ ਕਰਨ, ਸਾਰੇ ਫਾਈਬਰ ਦੀ ਲੱਗ ਗਈ ਕਰਨ।
ਸਾਰੇ ਫਾਈਬਰ ਦੀ ਆ ਗਏ ਜੀ ਹੁਣ ਤਾਂ, ਮੇਰੇ ਖਿਆਲ ਚ ਇਹਨਾਂ ਦੀ ਵੀ ਆ ਗਈ ਹੋਣੀ ਮੈਨੂੰ ਦੀ,
ਸ਼ਾਇਦ ਨਹੀਂ, ਇਹਦੇ ਊਂ ਹੀਟ ਗਾਰਡ ਚੰਗੇ ਦਿੱਤੇ ਵੀ ਹੋਊਗੀ ਲੋਹੇ 'ਚ ਇਹਦੀ।
ਹੈ ਤਾਂ ਇਹਨਾਂ ਦੀ ਵੀ ਲੋਹੇ ਦੀ ਹੋਆ,
ਹਾਂ, ਪਰ ਹੀਟ ਗਾਰਡ ਬਹੁਤ ਦਿੱਤੇ ਅੱਗੇ ਇਹਨਾਂ ਨੇ ਵੀ।
ਹਾਲੈਂਡ ਦੀ, ਉਹਦੀ ਪਲਾਸਟਿਕ ਦੀ ਆ।
ਇਹਦੀ ਪਲਾਸਟਿਕ ਦੀ ਹੈ।
ਹੂੰ
ਹੂੰ।
ਲੋ ਜੀ ਵੀ ਆ ਗਿਆ ਟਾਈਮ ਲਿਜਾਣ ਦਾ, ਸਾਢੇ ਕੁ ਬਾਰਾਂ ਇੱਕ ਦਾ ਟਾਈਮ ਹੋਇਆ, ਆਪਾਂ ਦੋ ਢਾਈ ਵਜੇ ਘਰਾਂ ਵੜ ਜਾਣਾ ਵੀ ਤਿੰਨ ਦਿਨ ਲੈ ਲਈਏ। ਕੱਲ੍ਹ ਟਰਾਲਾ ਵੀ ਆ ਗਿਆ, ਪਰਸੋਂ ਅੱਜ ਟਰੈਕਟਰ ਵੀ ਆ ਗਿਆ। ਹੁਣ ਸੀਜ਼ਨ ਦਾ ਕੰਮ ਸ਼ੁਰੂ ਕਰੀਏ ਆਪਣਾ ਜਿਹੜਾ ਕੰਮ ਕਰਨੇ ਵਾਲੇ ਆ। ਸੰਦ ਭਾਂਡੇ ਸਾਰੇ ਪੂਰੇ ਹੋ ਜਾਣੇ।
ਨਹੀਂ ਮਰਜ਼ੀ ਫਿੱਟ ਫਿੱਟ ਦੇਖ ਸਕਦੇ ਹੋ। ਜਿਵੇਂ ਆਪਾਂ ਕਹਿੰਦੇ ਵੀ ਟਰੈਕਟਰ ਖੜਾ ਹੋਵੇ ਵੱਜਦਾ ਜਾਂ ਹੁੰਦਾ, ਮਤਲਬ ਇਹ ਨਹੀਂ ਸਾਡੇ ਜਿੰਨੇ ਕੋਲ ਜਾਣੀ ਕਿਸੇ ਨੇ ਨਹੀਂ ਕਰਨੀ। ਹੋਰ ਹੀ ਲੋਕ ਤੇ ਬਹੁਤ ਏਜੰਸੀਆਂ ਮਤਲਬ ਬਾਈ ਕਿੰਨੇ ਅੱਜ ਕੇਸ ਕਰਾ ਹੁਣ ਗਲੇ ਸੈਦਾ ਚਲਾਤਾ ਮੈਂ ਟਾਈਮ ਹੈਗਾ ਨੌ ਪੰਜ ਚੌਵੀ ਦੇ, ਹੁਣੇ ਬੰਦ ਹੋ ਗਏ। ਸਭ ਤੋਂ ਪਹਿਲਾਂ ਟਰੈਕਟਰ ਅਸੀਂ ਮੰਗਾ ਲਿਆ ਗਿਆਰਾਂ ਸਰਦਾਰ ਵਾਲੇ ਕੇਐਸ ਵਾਲੇ, ਇਹਨਾਂ ਦੇ ਸਾਰੇ ਰਿਸ਼ਤੇਦਾਰ ਆ ਕਮੈਨਾਂ।
ਮਾਲਕ ਕਰੇ ਕਿਰਪਾ।
ਇਹਨਾਂ ਨੇ ਟਰਾਲੀ ਦਾ ਛੱਡ ਕੇ ਉਹਨਾਂ ਨੂੰ ਸਲੈਂਸਰ ਬਾਸਕਟਾਂ ਦੇਣੀਆਂ ਸ਼ੁਰੂ ਕੀਤੀਆਂ। ਤਾਂ ਫਿਰ ਉਸ ਤੋਂ ਬਾਅਦ ਟਰਾਲੀ ਦਾ ਹੁਣ ਜਦੋਂ
ਟਰਾਲੀਆਂ ਬੰਦ ਕਰਤੀਆਂ।
ਆਇਆ ਲਾਡੀ
ਮਾਰਕੀਟ ਚਲੋ ਪਤਾ ਲੱਗੂ ਸਾਲ ਤੱਕ।
ਟਰੈਕਟਰ ਦਾ ਪੁਰਾਣਾ, ਕੈਬਨ ਨਵਾਂ, ਉਹਨੂੰ ਟੇਕੇ ਮੱਥਾ ਜਾ ਕੇ,
ਭਾਈ, ਜਿਹਦੇ ਪਰ ਲੱਗਿਆ ਤਾਂ ਉਹਨੂੰ ਟੇਕ ਹੋਣਾ।
ਕੈਬਨ ਟੇਕ ਜਾ ਕੇ ਮੱਥਾ।
ਆ ਦੇ ਇੱਥੇ ਹੈ ਐ ਕੈਬਨ ਨਾ ਟਰੈਕਟਰ ਨੂੰ ਵੀ ਟੇਕਣਾ ਬਾਈ ਜਿਹਦੇ ਪਰ ਲੱਗਿਆ।
ਟਰੈਕਟਰ ਤੇ ਜਿਹਨੇ ਚਲਾਉਣਾ ਸਾਰਾ ਕੁਝ ਪ੍ਰੋਜੈਕਟ।
ਲੈ ਬਾਈ ਬਣ ਗਈ ਗੱਲਬਾਤ।
ਕੈਬਨ ਇਹਨੂੰ ਜੱਚਦਾ ਬਹੁਤ ਆ, ਵਧੀਆ ਲੱਗਦਾ।
ਲੈ ਬਾਈ ਲਾਲੀ।
ਹੁਣ ਆਉਣ ਵਾਲੇ ਕਮੈਂਟਾਂ ਦੀ ਵੇਟ ਰਹੂਗੀ ਵੀ ਹੁਣ ਕਮੈਂਟ ਕਿਹੜੇ ਆਉਣੇ ਆ।
ਹਾਂ ਹਾਂ ਬਿਲਕੁਲ।
ਠੀਕ ਨਹੀਂ?
ਬਾਕੀ ਪਾਸ ਕਰਨੇ ਹੁਣ ਚਲਾਵਾਂਗੇ ਇਹਨੂੰ।
ਯਾਰ ਜਿਹੜੀ ਗੱਲ ਬਾਈ ਨੇ ਆਪਾਂ ਨੂੰ ਕਹੀ ਤੀ ਪੂਰੀ ਖਰੀ ਆ ਉਹ ਬਾਈ।
ਬਸ ਬਸ।
ਆਪਾਂ ਨੂੰ
ਐ ਅੱਗੇ ਲਾਈਨ ਸ਼ਾਟ।
ਹਾਂ ਬਸ ਜੀ।
ਜਿੰਨੇ ਮੂੰਹ
ਬਾਈ ਆਪਣੀ ਜ਼ਬਾਨ ਦਾ ਵੀ ਉਤਰਿਆ, ਗਾਰੰਟੀ ਵੀ ਫੁੱਲ ਇੱਕ ਸਾਲ ਦੀ।
ਹੈ ਹੀ ਨਹੀਂ ਕੱਚ ਯਾਰ ਕਿਸੇ ਪਾਸੇ ਦੇ, ਟਰੈਕਟਰ ਦੱਸਦਾ ਹੀ ਆ ਲੱਗਿਆ ਵਾ ਕੰਮ ਦਿਖ ਰਿਹਾ।
ਨਾ ਮੈਂ ਵਰਤਿਆ
ਕੋਈ ਚੱਕਰ ਨਹੀਂ, ਇਹ ਤਾਂ ਹੈ ਕਿ ਯਾਰ ਕੁਛ ਨਹੀਂ।
ਸਾਡੇ ਟਰੈਕਟਰ ਦਾ ਕੋਈ ਸ਼ੀਸ਼ਾ ਭੰਨ ਗਿਆ ਦਾ, ਫਰੰਟ ਸ਼ੀਸ਼ਾ। ਮੈਂ ਕੰਮ ਕਰਕੇ ਗੇਟ ਮੂਹਰੇ ਲਾਤਾ।
ਪਹਿਲਾਂ ਐਂ ਦੱਸ, ਜਿੱਦਣ ਟਰਾਲਾ ਲੈ ਕੇ ਉਦਣ ਖੁਸ਼ੀ ਜ਼ਿਆਦਾ
ਆਪਣੀ ਰਿਹਾਇਸ਼ ਦਾ ਮਗਰ ਦੋ ਚਾਰ ਘੰਟੇ ਮੈਂ ਰੈਸਟ ਕਰਨ ਲੱਗ ਗਿਆ, ਮੈਂ ਮਗਰ ਆ ਕੇ ਦੇਖਿਆ
ਨਾ ਤੂੰ ਇੱਕ ਦੱਸ ਵੀ।
ਨਹੀਂ
ਦੁਬਾਰਾ।
ਠੀਕ ਹੈ।
ਮੈਂ ਇਹਨੂੰ ਫੋਨ ਕਰਿਆ।
ਹਾਂ।
ਬਾਈ ਸਾਡਾ ਮੈਂ ਦੋ ਤਿੰਨ ਘੰਟੇ ਇਹਨੇ ਸ਼ੀਸ਼ਾ ਬਦਲ ਕੇ ਤੋੜਤਾ।
ਫੁੱਟਿਆ ਹੋਇਆ।
ਫਿਰ ਆਹੀ ਚਲੋ ਸਾਲ ਆਉਂਦਾ।
ਲੱਗਦਾ ਦੇਖਦਾ ਸੀ ਟਰੈਕਟਰ।
ਜਿਹੜੇ ਹੁਣ ਦੂਏ ਸ਼ੀਸ਼ੇ ਪੂਰੇ ਆ ਨਾ ਜੀ, ਉਹ ਇੱਕ ਪੀਸ ਪੰਦਰਾਂ ਹਜ਼ਾਰ ਦਾ ਟੱਕ।
ਰੋਬ ਦੇਖ ਕਿੰਨਾ।
ਠੀਕ ਹੈ ਜੀ।
ਹੋਰ ਲੈ ਲਓ ਜੀ ਯਾਰ।
ਇਹਦੇ ਪੰਦਰਾਂ ਹਜ਼ਾਰ ਸਾਰੇ ਪੈ ਜਾਣੇ।
ਹੋਰ ਲੈ ਲਓ ਬਾਈ, ਚੱਕੋ ਜੀ।
ਅਰ ਆਪਣੇ
ਆ ਗਲਾਈ ਵਾਲੇ ਜ਼ਰੂਰ ਇਹਦੇ ਦੋ ਮਹਿੰਗੇ ਮਿਲਣਗੇ।
ਗਲਾਈ ਵਾਲੇ ਮਹਿੰਗੇ।
ਨਹੀਂ ਬਸ।
ਹਾਂ, ਬਾਕੀ ਬਾਕੀ ਤਾਂ ਬਾਜੀ ਬਸ ਲੈ ਲੈ ਲਿਆ।
ਉਹ ਲੈ ਲਓ ਆ ਯਾਰ, ਉਹ ਲੈ ਲੈ ਲਓ ਬਾਈ।
ਨਹੀਂ ਬਸ।
ਤੇਰਾ ਜ਼ੋਰ ਲੱਗਿਆ ਵਾ।
ਹਾਂ ਬਸ ਤੂੰ ਵੀ ਲੈ।
ਕੋਈ ਪੜਦਾ ਨਹੀਂ ਹੈਗਾ, ਮਤਲਬ ਕੰਮ 'ਚ ਪਾਰਦਰਸ਼ੀ ਆ। ਕਸਟਮਰ ਨੂੰ
ਸਵਾਦ ਵੀ ਉੱਥੇ ਆਉਂਦਾ।
ਚਾਹੀਦਾ ਹੀ ਬਾਈ।
ਕਸਟਮਰ ਨੂੰ ਸਿੱਧਾ ਦੱਸ ਦੇਣਾ ਵੀ ਆਹ ਚੀਜ਼ ਇੱਥੇ ਤੇ ਮਿਲੀ ਆ।
ਅਸੀਂ ਵੀਰ ਕੋਲ ਆਏ ਆ।
ਚਾਹੇ ਨਾਲ ਚੱਲ ਭਾਈ।
ਹਾਂ ਬਾਈ, ਨਾਲ
ਮੈਂ ਖੁਦ ਗਿਆ।
ਹਾਂ, ਮਨ ਚ ਨਾ ਰਹੇ।
ਲਾਲੀ, ਇਹ ਗੱਲ ਜੇ ਸਹੀ ਆ, ਠੀਕ ਆ, ਵੀਰ ਤੇ ਕੰਮ ਕਰਾਇਆ, ਜਿਹੜੀ ਚੀਜ਼ ਲੱਗੀ ਆ ਦਿਖਾ ਕੇ ਲਾਈ ਵੀ ਆ ਭਾਈ ਲੱਗੀ ਆ ਆਹ ਏ। ਆਹੀ ਆਹੀ ਕੰਮ ਉੱਥੇ ਦਾ।
ਯਾਰ ਅਸੀਂ
ਇਹਨੇ ਮੇਰੇ ਨਾਲ ਕਰਿਆ, ਮੇਰੇ ਨਾਲ ਜਾਂਦਾ ਰਿਹਾ, ਦੇਖ ਲੈ।
ਜਿੱਥੇ ਆਪਾਂ ਟਰਾਲਾ ਬਣਾਇਆ ਉਹਨਾਂ ਦੇ ਵੀ ਸੇਮ ਆਹੀ ਚੀਜ਼ ਆ, ਉਹਨਾਂ ਨੇ ਵੀ ਸਾਹਮਣੇ ਰੱਖਿਆ ਵਾ ਸਮਾਨ ਵੀ ਆਹ ਚੀਜ਼ ਲੱਗਣੀ ਭਾਈ ਆਪਣੀ, ਆ ਕੇ ਚੈੱਕ ਕਰੀ ਜਾ ਨਾਲ।
ਅਸੀਂ ਇਕੱਠੇ ਘੁੰਮਦੇ ਰਹੇ। ਬਾਈ ਨੇ ਸ਼ੀਸ਼ਿਆਂ ਵਾਲੀ ਫੈਕਟਰੀ ਵੀ ਦੱਸਤੀ ਵੀ ਆ ਹੈ ਇੱਥੇ ਇੰਨੇ ਟਾਈਮ ਸ਼ੀਸ਼ੇ ਬਣਦੇ ਆ। ਆ ਹੁਣ ਆਪਣੀ ਟਾਕੀ ਦੇ ਦੋ ਸ਼ੀਸ਼ੇ ਫੁੱਟ ਗਏ ਨੇ।
ਉਹ ਠੀਕ ਹੈ, ਦੇਖੋ ਮਿਹਨਤ ਤਾਂ ਲੈਣੀ ਆਪਾਂ ਨੇ ਭਾਈ, ਤੂੰ ਸਮਾਨ ਲਿਆ ਦੇ, ਮੈਂ ਤਾਂ ਮਿਹਨਤ ਆ, ਮਿਹਨਤ ਮੈਨੂੰ ਦੇ ਦੇ, ਬਸ ਗੱਲ ਖਤਮ ਹੈ ਜੀ।
ਪਾੜ ਦਾ ਜਿਹੜਾ ਪੈਣਾ ਉਹ ਤਾਂ ਪੈਣਾ ਹੀ ਪੈਣਾ।
ਹਾਂ ਬਿਲਕੁਲ।
ਨਹੀਂ ਬਈ, ਅਸੀਂ ਫਿਰ ਵੀ ਉਹ ਮਿਸਤਰੀਆਂ ਨਾਲ ਚੱਲਾਂਗੇ ਜਿਹੜਾ ਜਾ ਕੰਮੇ ਤਾਂ ਸਾਰੇ ਆਪਣੇ ਭਾਈ ਲੱਗਦੇ ਆ।
ਸਹੀ ਹੈ ਜੀ।
ਮੈਨੂੰ ਐ ਰਹਿੰਦਾ ਵੀ ਹਰੇਕ ਬੰਦਾ ਪੈਸਾ ਦੇ ਦੋ, ਅਸੀਂ ਤਾਂ ਮੈਨੂੰ ਪਤਾ ਵੀ ਸਾਰੇ ਔਖੇ ਬੰਦੇ, ਬੜੇ ਔਖੇ ਬਣਾਉਂਦੇ ਸਾਰੇ।
ਬਿਲਕੁਲ।
ਚਲੋ ਇਹ ਨਹੀਂ ਹੈ ਕਿ ਕਿਸੇ ਕੋਲ ਤਾਂ ਨਹੀਂ ਪੈਂਦਾ, ਸਾਰੇ ਬੰਦੇ ਮਿਹਨਤ ਕਰਦੇ, ਕੋਈ
ਲੈ ਬਾਈ ਚਾਬੀ ਮੁੰਡੇ ਪਹਿਲਾਂ ਹੀ ਫੜਾਤੀ ਦੇਖ ਲੈ ਗੱਡੀ।
ਮਿਹਨਤ ਦਾ ਪੈਸਾ ਹੁੰਦਾ।
ਉਦਣ ਫੜਾਉਂਦਾ ਸੀ ਤਾਂ ਕਹਿੰਦਾ ਉਦਣ ਜਿੱਦਾਂ ਟਰਾਲਾ ਲੈ ਕੇ ਕਹਿੰਦਾ ਚਲੇ ਜਾ ਟਰੈਕਟਰ ਪਰ।
ਮੈਨੂੰ ਜਿਹੜੀ ਕਿ ਆਪਣੇ ਬੰਦੇ ਦਾ ਬਹੁਤ ਦੁੱਖ ਰਹਿੰਦਾ।
ਅੱਜ ਕਹਿੰਦਾ ਮੈਂ ਟਰੈਕਟਰ 'ਤੇ ਚੱਲ ਜਾਣਾ ਬਾਈ।
ਪੈਸੇ ਦੇ ਲੈਂਦਾ ਨਾ।
ਵਧੀਆ।
ਫਿਰ ਮੈਨੂੰ ਥੋੜਾ ਬਹੁਤ ਦੁੱਖ ਲੱਗਦਾ।
ਉਹਨਾਂ ਲੱਗਦਾ ਸ਼ਾਮਾਂ ਹੀ ਲਿਆ ਕੜਾਕਾ ਇਹਦਾ ਪਹਿਲੇ ਘੱਟ ਆ।
ਆਇਆ ਬੈਠ।
ਬਾਹਰ।
ਅੱਡੇ ਅੱਡੇ।
ਅੱਜ ਵੀ ਚੱਲਦੀ ਸੀ।
ਸਾਲਾ ਉਹਦੇ ਟਾਇਰ ਪਿਛਲੇ ਛੋਟੇ ਲੱਗਦੇ ਤੇ ਸਾਲੇ ਕੈਬਨ ਵੀ ਕੈਬਨ ਜਾ ਕੇ ਠੋਕੇ।
ਚੱਲਦੀ ਆਈ ਟਰੈਕਟਰ ਚੱਲਦੇ ਨੇ।
ਕੈਬਨ ਕਰਕੇ ਲੱਗਦੇ ਆ।
ਹਾਂ, ਉਹ ਕੈਬਨ ਆਇਆ, ਕੈਬਨ ਦਾ ਆਹ ਸਵੇਰ ਟਾਈਮ ਹਜਰਾ ਥੋੜੀ ਟਾਈਮ ਲੱਗਣਾ, ਅੱਧਾ ਘੰਟਾ ਘੰਟਾ ਲੱਗ ਕੱਲ ਨੂੰ ਆਊਗਾ ਦੂਜੇ ਟਾਈਮ।
ਆਈ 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 ਆਈ।
ਕਰੀ ਕਰੀ ਬੰਨੂ ਨੂੰ ਰੁਕਣਾ ਰੁਕਣਾ ਨੂੰ ਬਹੁਤ ਰੋਣਾ। ਲੋ ਜੀ ਬਾਈ, ਹਾਈ ਖੁਸ਼ ਆ?
ਹੈ ਹਾਂ, ਖੁਸ਼ ਆ ਭਾਈ।
ਆਦਾ ਬੰਦਾ ਪੂਰਾ ਖੁਸ਼ ਆ।
ਓਏ ਖੁਸ਼ ਚਾਹੀਦਾ ਬਸ, ਹੋਰ ਕੁਝ ਨਹੀਂ।
ਉਹ ਹਾਂ ਗੁਰਿੰਦਰ, ਠੀਕ ਆ ਫਿਰ? ਦੱਸ।
ਠੀਕ ਆ ਹੁਣ? ਮੈਂ ਕਿਹਾ ਮੇਰਾ ਟਰੈਕਟਰ ਹੈ, ਕਹਿੰਦਾ ਨਹੀਂ ਇਹ ਮੇਰਾ ਹੈ ਕਹਿੰਦਾ।
ਹਾਂ ਅੱਛਾ,
ਠੀਕ ਆ, ਵਧੀਆ ਸਾਲ ਤੁਹਾਨੂੰ ਪਿਆ ਵਿੱਚ ਤੇ ਬਾਹਰ ਅੰਦਰਲੇ ਬੰਦੇ ਦੀ ਹਾਕ ਨਹੀਂ ਸੁਣਦੀ, ਬਾਹਰ ਜਮਾ ਨਹੀਂ ਸੁਣਦਾ ਅੰਦਰ ਤੇ।
ਹਾਂ ਅੰਦਰ ਦਾ ਜਾਂ ਬਾਹਰ ਲੈ ਦੀ
ਨਾ ਅੰਦਰ ਤੇ ਬਾਹਰ, ਨਾ ਬਾਹਰ ਤੇ ਅੰਦਰ।
ਹਾਂ,
ਕੁਝ ਵੀ ਨਹੀਂ ਹੈ ਸੁਣਦਾ।
ਆਵਾਜ਼ ਵੀ ਅੱਧੀ, ਮੈਂ ਕਿਹਾ ਅੱਧੀ ਘੱਟ ਰਹਿ ਨਹੀਂ ਵਿੱਚ ਅਸੀਂ ਟਾਕੀ ਬੰਦ ਕਰਦੇ।
ਪਤਾ ਹੀ ਲੱਗਦਾ ਨਾ ਅੰਦਰ ਨਾ ਬਾਹਰ, ਜਿੱਧਰ ਮਰਜ਼ੀ ਬੈਠਾ ਰਹੇ।
ਹਾਂ, ਸੁਰ ਸੁਰ ਜਿਉ ਕਰਦਾ ਹੈ। ਅਜਾ ਦਾ ਹੋਰ ਟਾਵਰ ਬਣਨੀ ਸੀ, ਸਟਿੱਕਰ ਸਟਿੱਕਰ ਲਵਾਏ ਤੇ ਮਾੜੀ ਮੋਟੀ ਥੋੜੀ ਟੇਪ ਹੋਣੀ ਇਹਨੂੰ, ਜਿੱਤੇ ਉਹ ਐ ਟੇਪ ਹੋਊਗੀ ਇਹ ਗੱਲ ਬਣਨੀ ਆ।
ਹਲੇ ਟੇਪ ਕਰਾਉਣੀ ਥੋੜੀ ਜਿਹੀ ਨੂੰ। ਹਾਂ ਹਾਂ, ਇਹ ਗੱਲ ਹੈ ਨਾ।
ਬੈਠ ਕੇ ਦੇਖ ਲਿਆ ਤੈਂ ਵਿੱਚ? ਤੂੰ ਤਾਂ ਬੈਠ ਕੇ ਦੇਖ ਲੈ, ਗੇੜਾ ਦੇਖ ਕਦ ਦੇਖਣਾ ਦੇਖ।
ਦੇਖ ਲਿਆ ਮੈਂ, ਗੇੜਾ ਦੇ ਕੇ ਦੇਖਣਾ ਇਹਦਾ।
ਸ਼ਾਮ ਨੂੰ ਦੇਖਿਆ ਹੋਊਗਾ।
ਕਿਆ ਕਹਿੰਦਾ?
ਕਹਿੰਦਾ ਸ਼ਾਮ ਨੂੰ ਦੇਖ ਆਊਗਾ।
ਸ਼ਾਮ ਨੂੰ ਦੇਖਣੀ
ਹੁਣ ਤਾਂ ਗਰਮ ਹੋਇਆ ਹੋਇਆ, ਹੁਣ ਤਾਂ ਏਸੀ।
ਹੈ ਠੀਕ ਆ, ਵਧੀਆ ਹੈ, ਵਧੀਆ ਹੈ ਕਿ ਨਹੀਂ?
ਹੂੰ
ਹੁਣ ਵੀਹ ਗਿਣੀ ਜੇ ਠੰਡ ਜੇ ਫਾਇਦਾ ਹੋ ਜਾਣਾ ਇਹਨੂੰ। ਹਾਂ ਹਾਂ, ਪੈ ਨਹੀਂ ਹੁਣ ਇਹਦੇ ਚ ਜਾ ਕੇ ਪੈ ਜੂਗਾ,
ਫਾਇਦਾ ਹੀ ਫਾਇਦਾ ਚਾਰੇ ਪਾਸੇ ਨੂੰ। ਗਰਮੀ
ਪਹਿਲੇ ਵਾਲਾ ਜਗਾੜ।
ਪੈਰੇ ਵਾਲਾ ਜਗਾੜ ਦਾ ਉਹਦੇ ਭਰੇ ਆ।
ਪੈਣੇ ਵਾਲਾ ਕੰਮ, ਟਰਾਲੀ ਪਰੇ ਟਰਾਲੀ ਪਰੇ
ਹਾਂ, ਬੰਦਾ ਬਹਿ ਜੂਗਾ ਬਸ, ਟੇਢਾ ਹੋ
ਬੈਠ ਮੀਂਹ ਕਿਣੀ ਜਾਇਆ ਬੰਦਾ ਬੈਠ ਕੇ
ਬਹਿ ਜੂਗਾ
ਜੂ ਮਾੜਾ ਮੋਟਾ। ਜਿਹੜੀ ਅਸਲੀ ਦਾ ਅਸਲੀ ਕੰਮ ਤਾਂ ਪੰਜੀ ਦਾ ਹੀ ਹੈ,
ਨਹੀਂ ਤਾਂ ਮੰਜੀ ਦਾ।
ਪੈ ਤਾਂ ਉੱਥੇ ਹੀ ਹੋਣਾ।
ਪੈ ਉੱਥੇ ਹੁੰਦਾ ਹੈ ਜੇ ਬੰਦੇ ਨੇ।
ਮੈਂ ਲੇਜ਼ਰ ਕਰਾ ਨੂੰ ਮੌਜ ਹੋ ਗਈ ਹੁਣ, ਲੇਜ਼ਰ ਕਰਾ ਨੂੰ
ਹੈ ਹਾਂ, ਉਹਨੂੰ ਮੌਜ ਹੈ। ਉਹ ਠੰਡ ਢੇਰ ਚ ਆਉਣੇ ਵੀ ਮੌਜ ਹੈ, ਮਿੱਲ ਤੇ ਜਾਣੇ ਵੀ ਮੌਜ ਹੈ, ਮੀਂਹ ਗਿਣੀ ਦੀ ਮੌਜ ਹੈ, ਗਰਦੇ ਤੇ ਮੌਜ ਹੋ ਗਈ ਪੂਰੀ।
ਜਰਦੇ ਤੇ ਮੌਜ ਆ ਪੂਰੀ। ਆਏ ਵੀ ਰੋਜ਼ ਪਰਵਾਹ ਦੀ ਲੋੜ ਨਹੀਂ ਹੈਗੀ।
ਫਿਰ ਹੁਣ ਸਿਆਲ ਸਿਆਲ ਤੇਰਾ ਹੀਟ ਹੀਟਰ ਵੀ ਚੱਲਦਾ ਹੁਣ ਇਹਦਾ।
ਹਾਂ ਹਾਂ, ਆਓ ਫਿਰ।
ਠੀਕ ਹੈ, ਵਧੀਆ।
ਵਧੀਆ ਹੀ ਵਧੀਆ ਹੀ।
ਤੇ ਹੁਣ ਸੋਝੀ ਜਜਮੈਂਟ ਲੱਗਣੀ ਆ ਉਹ ਕਹਿ
ਇੱਕ ਗੱਲ ਹੈ, ਹੁਣ ਜਿਹੜੇ ਆ ਸ਼ੌਕੋ ਜੇ ਲਾਤੇ ਨਾ ਉਹ ਇਹ ਸਾਲਾ ਮਗਰਾੜਾ ਪੋਜ ਨਹੀਂ ਹੈਗਾ ਜਮੇ ਪਰੇ ਆ ਸਮਝਦਾ ਤੂੰ।
ਹੂੰ ਜਮਾ ਹੀ ਨਹੀਂ ਆਇਆ, ਸਹੀ ਗੱਲ ਆ।
ਮੈਂ ਜਿੱਕਣਾ ਕਿਹਾ ਟਾਇਰਾਂ ਦੀ ਜੱਜਮੈਂਟ ਲੱਗਦੀ ਚਲਾਉਣ ਦੀ, ਹੁਣ ਸ਼ੋਅ ਦੀ ਲੱਗਣੀ ਹੈ, ਟਾਇਰਾਂ ਤੇ ਨਹੀਂ ਲੱਗਣੀ।
ਹਾਂ ਹਾਂ,
ਹੌਲੀ ਹੌਲੀ ਹੱਥ ਲੱਗਣਾ, ਉੱਪਰ ਬੈਠਾ ਐ ਲੱਗੀ ਆ, ਚੌੜਾ ਹੀ ਬਹੁਤ ਆ, ਚੌੜਾ ਹੀ ਬਹੁਤ ਆ।
ਹਾਂਜੀ ਗੁਰੀਮਾਲ ਜੀ, ਕਿਵੇਂ ਆ? ਪਾਰਟੀ ਪੂਲਟੀ ਕਰੋ ਹੁਣ ਕੈਬਨ ਦੀ।
ਹਾਂ, ਤੂੰ ਲੈ ਲਾ ਉਹਦਾ ਇੱਧਰ ਆਲੇ ਤਾਂ ਬਾਲਟੀ ਬਾਈ ਡੱਬਾ ਖਾਲੀ ਕਰਤਾ
ਓ ਕੈਬਨ ਦੀ ਕੈਬਨ ਕੈਬਨ ਦੀ ਪਾਰਟੀ, ਡਬਲ ਪਾਰਟੀ ਹੋਈ ਹੋਈ ਹੁਣ ਤਾਂ।
ਪਾਲਟੀ ਟ੍ਰਿਪਲ ਹੋ ਗਈ,
ਹੈਂ,
ਉਹ ਤਿੰਨ ਪਾਲਟੀਆਂ ਖੜੀਆਂ।
ਮੱਲਾ ਸੁੱਤਾ ਉੱਠ ਕੇ ਆਇਆ ਏ। ਮੈਂ ਤਾਂ ਤੈਨੂੰ ਕਹਿਣਾ, ਮੈਂ ਤਾਂ ਹੀ ਨਹੀਂ ਬੋਲਦਾ ਤੂੰ। ਪੰਚ ਸਾਹਿਬ ਵੀ ਪਹੁੰਚੇ ਹੋਏ।
ਹਾਂ, ਐਨ ਬਣਾਇਆ ਪਿਆ ਮੈਂ ਕਿਹਾ ਲੈ ਨਾ ਜਮਾ ਯਾਰੀ ਗੈਲ ਲਾਤੀ ਰੱਬ
ਜਮਾਂ ਹੀ ਜਮਾਂ ਹੀ ਇਹੀ ਹੁੰਦੀ ਆ ਫੀਟਿੰਗ
ਉਹ ਕਿੱਧਰ ਸਾਹਮਣੇ ਲੱਗਿਆ ਖੜਾ। ਹਾਂ,
ਹੈ।
ਫੀਟਿੰਗ।
ਪਾਣੀ ਪਾਣੀ ਦੇਖ ਕਿਹੜੇ ਹਿਸਾਬ ਨਾਲ, ਦੇਖੀ ਕੂਲਿੰਗ ਕਿਹੜੇ ਹਿਸਾਬ ਨਾਲ ਚੜਾਈ ਵੀ ਉੱਤੇ ਨੂੰ।
ਅਰੇ ਨਵਾਂ ਹੀ ਹੈ ਕਰਦਾ।
ਪਾਣੀ ਨਾ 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 ਨਾ, ਨਵਾਂ ਨਹੀਂ ਹੈਗਾ, ਕਹਿੰਦਾ ਗਾਰੰਟੀ ਆ ਮੇਰੇ ਤੇ, ਕਹਿੰਦਾ ਮਿਲਦਾ।
ਹਾਂ, ਕਿਆ
ਉਹ ਪਰਾਂ ਗਿਰਦੀ ਆ ਮੇਰੀ ਪਾਣੀ।
ਪਰ ਇੱਕ ਗੱਲ ਆ, ਜਿਹੜਾ ਲੋਹੇ ਦਾ ਇਹਦਾ ਫਾਇਦਾ, ਸਾਰਾ ਹੀ ਲੋਹੇ ਦਾ ਹੈ ਹਨਾ, ਇਹਨੂੰ ਫਾਈਬਰ ਤਾਂ ਨਹੀਂ ਹੈਗੀ ਇਹਨੂੰ,
ਨਾਲੇ ਹੇਠਾਂ ਮਗਰ
ਨਾ ਗਾਣਾ ਵੀ
ਸਾਰਾ ਹੀ ਲੋਹਾ ਹੈ।
ਨਹੀਂ ਮਗਰਾੜ ਨਹੀਂ ਛੜੇ, ਬੜੀ ਗੱਲ ਆ, ਮਗਰਾੜ ਉੱਕਣਾ ਹੀ ਆ। ਆਇਆ ਪੰਚ ਤੇ ਗੇੜਾ ਦੇਖ ਕੇ ਆਈਏ ਫਿਰ ਹੁਣ ਆਪਾਂ। ਹੈਂ,
ਬਰਫੀ ਲੈ ਕੇ ਆਉਂਦਾ ਹੋਰ।
ਤੇ ਤੇ ਕੋਈ ਨਹੀਂ ਲੈਣੀ ਅਸੀਂ। ਚਲਾ ਕੇ ਤਾਂ ਮੈਂ ਲੈ ਕੇ ਆਇਆ ਤੇ ਪਾਪਾ ਨੂੰ ਤਾਂ ਮੈਂ ਚਲਾਉਣ ਵੀ ਨਹੀਂ ਦਿੱਤਾ। ਓ ਗੁਰਿੰਦਰ, ਚਲਾ ਕੇ ਤਾਂ ਮੈਂ ਲੈ ਕੇ ਆਇਆ, ਚਲਾ ਕੇ ਤਾਂ ਮੈਂ ਲੈ ਕੇ ਆਇਆ। ਕਹਿੰਦਾ ਮੇਰੇ ਤੇ ਪਰਮਿਸ਼ਨ ਲੈਣੀ ਪੰਚ, ਦੇਖ ਲਾ।
ਉਹ ਨਹੀਂ ਯਾਰ, ਪਤਾ ਮੈਂ ਚਲਾਣਾ, ਮੇਰੇ ਤੇ ਲਿਓ, ਮੈਂ ਤਾਂ ਪਰਮਿਸ਼ਨ ਲਿਓ, ਚਲਾਣਾ ਤਾਂ ਮੈਂ ਆ ਇਹ।
ਹਾਂ ਹਾਂ, ਦੇਖ ਲਾ, ਮਾਲਕ ਤਾਂ ਪੰਚ ਆ, ਚਲਾਉਣਾ ਇਹਨੇ ਆ।
ਦੇਖ ਹੋਰ ਵੀ ਕਿਹੜਾ ਲੈ ਕੇ ਆਣਾ ਸੀ। ਤੂੰ ਤੋੜ ਦੇਣਾ, ਤੈਨੂੰ ਨਹੀਂ ਦੇਣਾ। ਆ ਰੇ ਖੜਦਾ ਬਚਾਉਂਦਾ ਕੋਈ ਨਾ। ਕੋਈ ਨਾ, ਤੂੰ ਤੋੜ ਦੇਣਾ।
ਅਮਰ ਬਰਫੀ ਖਾ ਲੈ ਜਾ ਪੁੱਤ, ਆ ਜਾ ਆ ਜਾ ਫਿਰ ਉਰੇ ਨੂੰ ਆ ਜਾ,
ਭੱਜ ਗਿਆ ਤੇ ਆ ਜਾ ਉਰੇ। ਨਿਆਰਾ ਬੰਦਾ ਇਹਨੇ ਬਈ, ਨਿਆਰਾ ਬੰਦਾ ਮੁੰਡੇ ਨੂੰ।
ਹੈਂ ਨਜ਼ਾਰਾ।
ਹਾਂ, ਗਰਮੀ 'ਚ ਏਸੀ, ਠੰਡਾ ਚ ਹੀਟਰ।
ਹਾਂ, ਹੀਟਰ।
ਹਾਂ, ਤਿੰਨ ਪਾਰਟੀਆਂ ਹੁੰਦੀਆਂ ਹੁਣ, ਇਕੱਠੀ ਪਾਰਟੀ ਕਰਨੀ ਹੈ ਨਾ।
ਅੱਛਾ, ਵੀ ਹੁਣ ਨਹੀਂ ਉਤਰਦਾ। ਇਕੱਠੀਆਂ ਹੀ
ਹਾਂ, ਤਿੰਨ ਪਾਰਟੀ ਇਹਦੇ ਕੰਨੀ।
ਤਿੰਨ ਤਿੰਨ ਕਿਹੜੀਆਂ ਹੋ ਗਈਆਂ?
ਹਾਂ, ਗੱਡੀ ਦੀਆਂ, ਟਰਾਲੇ ਦੀਆਂ, ਟਰੈਕਟਰ ਦੀਆਂ।
ਹਾਂ, ਅੱਛਾ, ਸਹੀ ਗੱਲ ਆ। ਪੰਚ ਗਿਣੀ ਫਿਰਦਾ ਉਂਗਲੀਆਂ ਪਰ, ਹੈ ਉਂਗਲੀਆਂ ਪਰ ਗਿਣੀ ਫਿਰਦਾ ਪੰਚ, ਛੱਡਦਾ ਨਹੀਂ।
ਉਹ ਲਾ ਦੇ ਇਹਨੂੰ ਸਾਥ
ਕੈਮਰੇ ਦੀ ਕੁਆਲਿਟੀ ਵੀ ਇੱਕ ਨੰਬਰ ਆਈ ਆ ਨਾ। ਬਾਕੀ ਬਾਈ ਠੀਕ ਆ ਨਾ, ਓਕੇ ਕੰਮ ਨਜ਼ਾਰਾ ਲਿਆਤਾ ਕੈਬਨ ਵਾਲਾ ਤਾਂ ਬਾਈ ਨੇ।
ਹੈ ਬਈ।
ਮੈਂ ਕੈਮਰਾ ਦਾ ਨਜ਼ਾਰਾ ਲਿਆਤਾ,
ਲਾਹੌਰ ਆਹ ਟਾਕੀ ਦੀ ਗਲੀ ਖੁੱਲ੍ਹੇ ਤਾਂ ਆਟੋਮੈਟਿਕ ਬਾਹਰ ਨੂੰ ਆਉਂਦੀ ਹੈ।
ਆਉਣੀ ਨਹੀਂ ਹੈਗੀ।
ਹੈ
ਆਉਣੀ ਹੈ ਨਾ,
ਆਟੋਮੈਟਿਕ ਬਾਹਰ ਨੂੰ ਆਉਂਦੀ ਹੈ। ਖੜਾ ਹੋਇਆ ਉੱਥੇ ਨੂੰ
ਖੜਾ ਰਹਿਣ ਦੇ ਹਲੇ,
ਹਲੇ ਬੰਦਿਆਂ ਨੇ ਦੇਖਣਾ ਯਾਰ।
ਹੁਣ ਤਾਂ ਬੰਦ ਕਰਤਾ ਤਾਂ ਵਿੱਚ ਹੋ ਨਹੀਂ ਹੈਗਾ।
ਰਹਿਣ ਦੇ ਠੰਡਾ ਮਾੜਾ ਜਿਹਾ।
ਠੰਡਾ ਹੋ ਜਦੋਂ ਹੁੰਦਾ ਸਟਾਰਟ ਹੋ ਤੇ ਹੌਲੀ ਚੱਲਦਾ ਕਰਾਂ ਫੇਰ
ਹੋ ਸਾਰਾ ਚੱਲਦਾ ਹੈ, ਚੱਲਦਾ
ਠੀਕ ਹੈ, ਚੱਲੂ ਭਾਈ।
ਸਾਰਾ ਨਹੀਂ
ਕੱਲ ਦਾ ਬਟਨ ਲਾਇਆ ਬੈਠ ਪਰ
ਹੈ
ਬਟਨ ਲਾਇਆ ਬੈਠ ਪਰ।
ਉੱਪਰ ਬਟਨ ਹੋਣੇ ਉਹਦੇ।
ਮੀਂਹ ਆਉਂਦਾ ਹੋਣਾ, ਮੀਂਹ ਆਣਾ ਦੂਆ। ਲਾਈਟਾਂ ਪਾ ਲਈ ਆ ਲਾਈਟਾਂ।
ਓਕੇ ਰਿਪੋਰਟ ਹੈ। ਉਹ ਯਾਰ ਇੱਕ ਉਹ ਨਹੀਂ ਹੈਗਾ ਜਗਾੜ ਜਿਹਾ ਬਸ ਫੁੱਟ ਜਾ ਜੀਸੀਬੀ ਹੋਇਆ।
ਹਾਂ, ਜੀਸੀਬੀ ਵਾਲਾ ਸੁੱਟ ਨਹੀਂ ਹੈਗਾ।
ਹਾਂ, ਫੁੱਟ ਜਾ ਫੁੱਟ ਜਾ ਨਹੀਂ ਹੈਗਾ।
ਹਾਂ
ਜਿਹੜੀ ਇੱਕ ਹੋਰ ਹੈ ਵੀ ਪਹਿਲਾ ਟਰੈਕਟਰ ਨਾਲ ਤੇ ਹੁਣ ਟੌਰ ਬਣ ਗਈ ਸੀ। ਪਹਿਲਾਂ ਛਤਰੀ ਗੱਲ ਉੱਚਾ ਜਿਹਾ ਬਹੁਤ ਲੱਗਦਾ ਤਾ।
ਹਾਂ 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 ਹਾਂ।
ਮੈਂ ਤੈਨੂੰ ਜਾਣ ਗਿਆ ਉਹਦਾ ਮਹਾ ਮੈਨੂੰ ਟਰੈਕਟਰ ਬਦਲਿਆ ਵਾ ਲੱਗਦਾ ਜਿਹੜੇ ਹਿਸਾਬ ਨਾਲ ਉੱਤੇ ਦਿਖਦਾ ਲੋਕ।
ਤੇਰਾ ਡੈਡੀ ਵੀ ਕਹਿੰਦਾ ਕਹਿੰਦਾ ਨਵਾਂ ਲਿਆਂਦਾ। ਮੈਂ ਕਿਹਾ ਇਹ ਟਰੈਕਟਰ ਪਹਿਲਾਂ ਮੈਂ ਤਾਂ ਛੱਡ ਆਹੀ ਦਿਖਾਇਆ ਇਹਦੇ ਪਰ ਡੱਬਾ ਜਾਈ।
ਉਹਦਾ ਗ੍ਰਿਪ ਨਹੀਂ ਲੱਗਦਾ ਟਰੈਕਟਰ ਪਿੱਛੇ। ਸਾਡੇ ਦਾ ਗ੍ਰਿਪ।
ਓ ਗਲਾਸ ਫੜਾ ਕੇ ਦੇਖ ਦੇਖ।
ਆ ਪਾਈ ਬਾਈ।